ਮੇਰਾ ਜ਼ਿਆਦਾ ਰੁਝਾਨ ਜਿਹੜਾ ਸੀਗਾ ਵੀ ਗੀਤਾਂ ਵੱਲ ਤਾਂ ਉਦੋਂ ਹੈ ਨਹੀਂ ਸੀਗਾ, ਉਦੋਂ ਮੇਰਾ ਤਾਂ ਸਾਰਾ ਧਿਆਨ ਹੀ ਪੜ੍ਹਾਈ ਵੱਲ ਹੁੰਦਾ ਸੀ ਜੀ।
ਹੂੰ
ਦੋ ਜਿਹੜੇ ਹੋਏ ਨੇ ਜ਼ਿਆਦੇ, ਮੈਂ ਮਤਲਬ ਆਸ਼ੇ ਮਗਰ ਟਰਾਲੀ ਵੱਡੀ ਬਾਬਾ ਤੇਰੇ ਇੰਜਣ 'ਤੇ ਬੈਠ ਜਾ ਕੇ ਨਾ, ਉਹ ਫਿਰ ਜਦੋਂ ਮੈਂ ਲੰਘਦਾ ਟੱਪਦਾ ਜੀ, ਕਈ ਵਾਰੀ ਬੱਸਾਂ ਤਾਂ ਆਪਾਂ ਜਾਂਦੇ ਰਹਿੰਦੇ ਹਾਂ ਜੀ।
ਹੂੰ
ਜਦੋਂ ਉਹਨੇ ਮੇਰੇ ਗੀਤ ਸੁਣੇ ਤੇ ਮੇਰੇ ਮੋਢੇ 'ਤੇ ਹੱਥ ਧਰ ਕੇ ਮੈਨੂੰ ਥਾਪਣਾ ਦਿੱਤੀ, ਉਹਨੇ ਥਾਪੜਾ ਦਿੱਤਾ ਵੀ ਪਾਲ ਜੀ ਤੁਸੀਂ ਗੀਤ ਲਿਖਣ ਨਾ ਹਟਿਓ, ਤੁਸੀਂ ਵਧੀਆ ਲਿਖਦੇ ਹੋ। ਉਹਨਾਂ ਨੇ ਫਿਰ ਭਰਾਵਾ ਕੁਛ ਨਹੀਂ ਦਿੱਤਾ, ਕਹਿਣ ਦਾ ਮਤਲਬ ਆਉਂਦੇ ਵੱਧ ਤੋਂ ਵੱਧ ਡੱਬਾ ਲੈ ਕੇ ਆ ਜਾਂਦੇ। ਅਤੇ ਇਸ ਕਰਕੇ ਜਿਹੜੇ ਪਹਿਲਾਂ ਵਾਲੇ ਗੀਤ ਸੀਗੇ ਉਹਨਾਂ ਨੂੰ ਪੁਰਾਣੇ ਬੰਦੇ ਜ਼ਿਆਦਾ ਸੁਣਦੇ ਆ ਜੀ, ਨਵੇਂ ਮੁੰਡੇ ਨਹੀਂ ਸੁਣਦੇ। ਵੀ ਮੇਰਾ ਤਾਂ ਹੁਣ ਉਹਨੇ ਤਾਂ ਕਾਪੀਆਂ 'ਤੇ ਪਏ ਰਹਿ ਜਾਣਗੇ ਜੀ, ਜੇ ਹੋ ਜਾਣਗੇ ਠੀਕ ਹੈ, ਨਹੀਂ ਤਾਂ ਨਾ ਸਹੀ।
ਹੂੰ। ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De YouTube channel ਤੇ Dharma Haryau Facebook page. ਸੋ ਦੋਸਤੋ, ਜਿਵੇਂ ਆਪਾਂ ਹਰ ਵਾਰ ਕਿਸੇ ਨਾ ਕਿਸੇ ਗੀਤਕਾਰ, ਕਲਾਕਾਰ, ਕਬੱਡੀ ਪਲੇਅਰ ਜਾਂ ਭਲਵਾਨ ਜਾਂ ਕਿਸੇ ਵੈਦ ਦੇ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ, ਤੇ ਅੱਜ ਵੀ ਅਸੀਂ ਇੱਕ ਐਦਾਂ ਦੀ ਸ਼ਖਸੀਅਤ, ਇੱਕ ਐਦਾਂ ਦੇ ਗੀਤਕਾਰ ਨੂੰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਜਿਨ੍ਹਾਂ ਦੇ ਮੈਂ ਗੱਲ ਕਰਾਂ ਅਨੇਕਾਂ ਸਾਰੇ ਗੀਤ ਨੇ ਜਿਹੜੇ ਵੱਖੋ ਵੱਖ ਕਲਾਕਾਰਾਂ ਨੇ ਰਿਕਾਰਡ ਕਰਵਾਏ ਹੈ। ਮੈਂ ਗੱਲ ਕਰਾਂ ਨਰਿੰਦਰ ਬੀਬਾ ਜੀ, ਗੱਲ ਕਰਾਂ ਗੁਰਦਿਆਲ ਨਿਰਮਾਣ ਜੀ, ਕਰਤਾਰ ਰਮਲਾ ਜੀ, ਜਸਵਿੰਦਰ ਬਰਾੜ ਜੀ, ਮੇਜਰ ਰਾਜਸਥਾਨੀ ਜੀ, ਗੋਰਾ ਚੱਕਵਾਲਾ ਜੀ ਤੇ ਹੋਰ ਬਹੁਤ ਸਾਰੇ ਕਲਾਕਾਰ ਨੇ ਜਿਹੜੇ ਕਿ ਆਪਾਂ ਉਹਨਾਂ ਦੇ ਜ਼ੁਬਾਨੀ ਸੁਣਾਂਗੇ। ਉਹਨੇ ਮਾਸਟਰ ਗੁਰਪਾਲ ਸਿੰਘ ਜੀ, ਜਿਨ੍ਹਾਂ ਨੂੰ ਆਪਾਂ ਗੀਤਾਂ ਦੇ ਵਿੱਚ ਪਾਲ ਜੇਠੂਕਿਆਂ ਵਾਲੇ ਦੇ ਨਾਂ ਕਰਕੇ ਸੁਣਦੇ ਹਾਂ ਤੇ ਸਾਰਿਆਂ ਦੇ ਯਾਦ ਵੀ ਆ ਗਿਆ ਹੋਣਾ ਕਿਉਂਕਿ ਬੜੇ ਫੇਮਸ ਰਾਈਟਰ ਨੇ ਮਾਸਟਰ ਗੁਰਪਾਲ ਜੀ। ਆਓ ਫਿਰ ਆਪਾਂ ਕਰਦੇ ਹਾਂ ਸਵਾਗਤ। ਹਾਂਜੀ ਮਾਸਟਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਜੀ, ਬਹੁਤ।
ਸੋ ਕਾਫੀ ਸਮੇਂ ਦੀ ਸਾਡੀ ਇੱਛਾ ਸੀ ਜੀ ਕਿ ਤੁਹਾਨੂੰ ਮਿਲੀਏ, ਤੁਹਾਡੇ ਨਾਲ ਦਿਲ ਦੀਆਂ ਗੱਲਾਂ ਕਰੀਏ, ਕਿਉਂਕਿ ਬਹੁਤ ਸਾਰੇ ਗਾਣੇ ਨੇ ਜਿਹੜੇ ਕਰਤਾਰ ਰਮਲਾ ਜੀ ਦੇ ਜਾਂ ਗੁਰਦਿਆਲ ਨਿਰਮਾਣ ਜੀ ਦੇ ਅਸੀਂ ਆਪ ਸੁਣੇ ਨੇ, ਕਿਉਂਕਿ ਉਮਰ ਦਾ ਤਕਾਜ਼ਾ ਕਹਿ ਲਈਏ, ਮੈਂ ਛੋਟਾ ਹੁੰਦੇ ਹੀ ਇਹ ਗਾਣੇ ਸੁਣਨ ਦਾ ਸ਼ੌਕੀਨ ਰਿਹਾ ਤੇ ਬੜਾ ਸੁਣਦੇ ਰਹਿੰਦੇ, ਗੁਣਗੁਣਾਉਂਦੇ ਰਹਿੰਦੇ ਪਾਲ ਜੇਠੂਕਿਆਂ ਵਾਲਾ, ਤੇ ਅੱਜ ਤੁਹਾਡੇ ਰੂਬਰੂ ਹੋਣ ਦਾ, ਤੁਹਾਨੂੰ ਮਿਲਣ ਦਾ ਮੌਕਾ ਮਿਲਿਆ। ਸੋ ਅੱਜ ਤੁਹਾਡੀ ਜ਼ਿੰਦਗੀ ਦੀਆਂ ਆਪਾਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਜੀ। ਸੋ ਆਪਾਂ ਸ਼ੁਰੂਆਤ ਹੈ ਜਿਹੜੀ ਉਹ ਕਰਦੇ ਹਾਂ ਜੀ। ਤੁਸੀਂ ਜਿਹੜੇ ਗਾਣੇ ਲਿਖਣ ਕਦੋਂ ਲੱਗੇ ਸੀ
ਮੈਂ ਤਕਰੀਬਨ ਜੀ 10ਵੀਂ 'ਚ ਹੀ ਲੱਗ ਗਿਆ ਸੀ ਮਾੜਾ ਮੋਟਾ ਤਾਂ ਲਿਖਣ, ਅਤੇ ਉਦੋਂ ਮਾੜੀ ਮੋਟੀ ਜਿਵੇਂ ਕਹਿੰਦੇ ਹੁੰਦਾ ਤੁਕਬੰਦੀ ਜੀ ਕਰਦੇ ਸੀਗੇ, ਅਤੇ ਮੈਂ ਕਿਸੇ ਕੋਲੇ ਸਿੱਖਣ ਵੀ ਨਹੀਂ ਗਿਆ ਗਾ, ਅਤੇ ਨਾ ਹੀ ਮੈਨੂੰ ਕੋਈ ਇੰਨਾ ਮੌਕਾ ਮਿਲਦਾ ਸੀ।
ਜੀ? ਹੂੰ ਜੀ।
ਸਾਰੀ ਸਕੂਲਿੰਗ ਲਾਈਫ ਜਿੰਨੀ ਵੀ ਸੀਗੀ ਅਤੇ ਉਹ ਸਾਰੀ ਪੜ੍ਹਾਈ ਵੱਲ ਹੀ ਧਿਆਨ ਹੁੰਦਾ ਸੀ ਜੀ।
ਹੂੰ ਜੀ ਜੀ ਜੀ।
ਅਤੇ ਉਸ ਤੋਂ ਬਾਅਦ ਫਿਰ ਮੈਂ ਜਿਉਂ-ਜਿਉਂ ਵੱਡਾ ਹੁੰਦਾ ਗਿਆ, ਗਾਹਾਂ ਅੱਗੇ ਲੁਧਿਆਣੇ ਜਾਣ ਲੱਗ ਗਏ ਜੀ। ਲੁਧਿਆਣੇ ਕਲਾਕਾਰ ਸਾਰੇ ਹੁੰਦੇ ਸੀਗੇ ਜੀ।
ਹੂੰ
ਅਤੇ ਉਸ ਤੋਂ ਬਾਅਦ ਮੇਰੀ ਫਸਟ ਰਿਕਾਰਡਿੰਗ ਜਿਹੜੀ ਪਹਿਲੀ ਰਿਕਾਰਡਿੰਗ ਹੈ 1978 ਦੇ ਵਿੱਚ ਹੋਈ ਹੈ ਜੀ।
ਜੀ।
ਪਹਿਲਾਂ ਤੁਹਾਨੂੰ ਜਿਵੇਂ ਆਪਾਂ ਗੱਲ ਕਰੀਏ, ਜਦੋਂ ਤੁਸੀਂ ਸਕੂਲ ਲਾਈਫ ਦੇ ਵਿੱਚ ਪੜ੍ਹਦੇ ਸੀ, ਪੜ੍ਹਾਈ ਦੇ ਨਾਲ ਨਾਲ ਘਰ ਦੇ ਕੰਮ ਧੰਦੇ ਵੀ ਕਰਨੇ ਪੈਂਦੇ ਸੀ ਨਾਲੇ?
ਹਾਂਜੀ, ਪੜ੍ਹਾਈ ਦੇ ਨਾਲ ਨਾਲ ਤੁਹਾਨੂੰ ਪਤਾ ਤਾਂ ਹੈ ਵੀ ਕੰਮ ਤਾਂ ਖੈਰ ਕਰਨੇ ਪੈਂਦੇ ਆ, ਤੇ ਪਰੰਤੂ ਐਂ ਸੀ ਵੀ ਮੇਰਾ ਜ਼ਿਆਦਾ ਰੁਝਾਨ ਜਿਹੜਾ ਸੀਗਾ ਵੀ ਗੀਤਾਂ ਵੱਲ ਤਾਂ ਉਦੋਂ ਹੈ ਨਹੀਂ ਸੀਗਾ। ਉਦੋਂ ਮੇਰਾ ਤਾਂ ਸਾਰਾ ਧਿਆਨ ਹੀ ਪੜ੍ਹਾਈ ਵੱਲ ਹੁੰਦਾ ਸੀ ਜੀ। ਪਰੰਤੂ ਦੇਵ ਤਰੀਕਿਆਂ ਵਾਲੇ ਦੇ ਵੀ ਮਤਲਬ ਬਾਬੂ ਸਿੰਘ ਮਾਨ ਦੇ ਜਾਂ didarsandhu ਦੇ ਗੀਤ ਸੁਣ ਕੇ, ਜਦੋਂ ਸਪੀਕਰ ਜਿਹੜੇ ਸੀਗੇ ਉਹ ਮੰਜਿਆਂ 'ਤੇ ਜੋੜ ਕੇ ਲੱਗਦੇ ਸੀ, ਉਹਨਾਂ ਨੂੰ ਸੁਣ ਸੁਣ ਕੇ ਮੈਂ ਥੋੜ੍ਹਾ ਘਣਾ ਲਿਖਣ ਲੱਗ ਗਿਆ ਸੀ ਜੀ।
ਹੂੰ। ਅੱਛਾ ਜੀ।
ਹਾਂਜੀ।
ਤੇ ਫਿਰ ਕਿੰਨਾ ਕੁ ਸੰਘਰਸ਼ ਕੀਤਾ ਜਦੋਂ ਤੁਹਾਡਾ ਪਹਿਲਾ ਗਾਣਾ ਆਉਂਦਾ ਹੈ? ਆਪਾਂ ਗੱਲ ਕਰ ਰਹੇ ਸੀ ਵੀ ਪਹਿਲੀ ਵਾਰੀ ਤੁਸੀਂ ਨਰਿੰਦਰ ਬੀਬਾ ਜੀ ਨੂੰ ਮਿਲੇ ਹੋ, ਤੇ ਕਿੰਨੇ ਕੁ ਗੇੜੇ ਨੇ ਜਿਹੜੇ ਤੁਹਾਡੇ ਇੱਥੋਂ ਜੇਠੂਕਿਆ ਤੋਂ ਲੁਧਿਆਣੇ ਦੇ ਬੱਸ ਰਾਹੀਂ ਲੱਗੇ, ਕਿੰਨਾ ਕੁ ਸੰਘਰਸ਼ ਕਰਨਾ ਪਿਆ ਜੀ?
ਦੇਖੋ ਜੀ, ਸੰਘਰਸ਼ ਦੀ ਤਾਂ ਗੱਲ ਤੁਹਾਨੂੰ ਮੈਂ ਦੱਸ ਦਾਂ ਕਿ ਵੀ ਉਸ ਮੌਕੇ ਜਿਹੜੇ ਸਿੰਗਰ ਸੀ ਨਾ ਸਾਰੇ, ਤੇ ਉਹ ਲੁਧਿਆਣੇ ਹੀ ਹੁੰਦੇ ਸੀਗੇ।
ਹਾਂਜੀ।
ਤੇ ਮਾਸਟਰ ਹੋਣ ਦੇ ਨਾਤੇ ਮੈਂ ਮਤਲਬ ਐਤਵਾਰ ਦੀ ਛੁੱਟੀ ਹੁੰਦੀ ਸੀਗੀ, ਤੇ ਉਦੋਂ ਫਿਰ ਮਤਲਬ ਉਦੋਂ ਚਲੇ ਜਾਣਾ ਜੀ ਵਿੱਚ ਦੀ ਟਾਈਮ ਕੱਢ ਕੇ ਜਦੋਂ ਵੀ ਮੌਕਾ ਜਿਹਾ ਮਿਲਦਾ, ਤੇ ਫਿਰ ਕੋਈ ਮਿਲਦਾ ਕੋਈ ਨਾ ਮਿਲਦਾ, ਸੰਘਰਸ਼ ਤਾਂ ਤੁਹਾਨੂੰ ਆਪ ਹੀ ਦੇਖ ਲਓ ਵੀ ਮਤਲਬ ਕਰਨਾ ਹੀ ਪਿਆ ਜੀ।
ਹੂੰ।
ਫਿਰ ਕਾਫੀ ਦੇਰ ਬਾਅਦ ਫਿਰ ਮੈਨੂੰ ਮਤਲਬ ਗੁਰਚਰਨ ਪੋਹਲੀ ਜੀ ਨੇ ਮੇਰੇ ਗੀਤ ਕਰਵਾਤੇ ਸੀ।
ਹਾਂਜੀ। ਹੂੰ।
ਮਤਲਬ ਦੋ ਗੀਤ ਕਰਵਾਏ ਸੀ ਉਹਨਾਂ ਨੇ, ਉਹਨਾਂ ਦੇ ਵਿੱਚੋਂ ਇੱਕ ਦੇਵ ਤਰੀਕਿਆਂ ਵਾਲੇ ਦਾ ਗੀਤ ਸੀਗਾ, ਇੱਕ ਸਨਮੁਖ ਸਿੰਘ ਆਜ਼ਾਦ ਦਾ ਸੀਗਾ, ਤੇ ਦੋ ਪਹਿਲੇ ਜਿਹੜੇ ਮੇਰੇ ਸੀ ਗੀਤ। ਤੇ ਉਦੋਂ ਮੈਨੂੰ ਖੁਸ਼ੀ ਵੀ ਬਹੁਤ ਹੋਈ ਵੀ ਮੇਰੇ ਇੱਕ ਨਵੇਂ ਮੁੰਡੇ ਦੇ ਜਿਹੜੇ ਦੋ ਗੀਤ ਹੋਏ ਨੇ ਤੇ ਉਹਨਾਂ ਦੇ ਪੁਰਾਣੇ ਬੰਦਿਆਂ ਦੇ ਇੱਕ ਗੀਤ ਹੋਇਆ ਸੀ, ਇੱਕ ਗੀਤ ਹੋਇਆ ਸੀਗਾ।
ਹੂੰ।
ਤੇ ਉਹ ਗੀਤ ਸੀਗੇ ਟੋਰ ਸਕੂਟਰ ਨੂੰ ਖੜੀਆਂ ਰਹਿਣ ਦੇ ਕੁੜੀਆਂ ਤੇ ਤਿੰਨ ਜੋੜੇ ਲੱਡੂਆਂ ਦੇ।
ਹੂੰ। ਹੂੰ। ਵਾਹ ਜੀ ਵਾਹ।
ਹਾਂਜੀ, 78।
1978 ਦੇ ਵਿੱਚ। ਤੇ ਉਸ ਤੋਂ ਪਹਿਲਾਂ ਤੁਹਾਡੀ ਮੁਲਾਕਾਤ ਹੁੰਦੀ ਹੈ ਨਰਿੰਦਰ ਬੀਬਾ ਜੀ ਦੇ ਨਾਲ?
ਨਹੀਂ ਜੀ, ਬੀਬਾ ਜੀ ਦਾ ਬਾਅਦ ਚ ਹੋਈ।
ਜੀ।
ਹਾਂ, ਬੀਬਾ ਜੀ ਨਾਲ, ਬੀਬਾ ਜੀ ਐਸਟੈਬਲਿਸ਼ ਪਹਿਲਾਂ ਸੀਗੇ, ਗਾਉਂਦੇ ਪਹਿਲਾਂ ਸੀ, ਇਹਨਾਂ ਤੋਂ ਸੀਨੀਅਰ ਸੀਗੇ।
ਹੂੰ। ਹੂੰ।
ਪਰੰਤੂ ਮੇਰਾ ਹੌਲੀ ਹੌਲੀ ਜਦੋਂ ਮੇਰੀ ਜਾਣ ਪਛਾਣ ਜੀ ਹੋ ਗਈ ਲੁਧਿਆਣੇ ਜਾਣ ਦੀ, ਤੇ ਮੈਂ ਮਤਲਬ ਹੌਲੀ ਹੌਲੀ ਹੋਰ ਸਿੰਗਰਾਂ ਕੋਲੇ ਵੀ ਜਾਣ ਲੱਗ ਗਿਆ, ਜਿਵੇਂ ਬੀਬਾ ਜੀ ਕੋਲੇ ਗਿਆ, ਰਮਲਾ ਜੀ ਕੋਲੇ ਗਿਆ, ਠੀਕ ਹੈ ਨੀ ਗੱਲ।
ਹੂੰ। ਹੂੰ। ਹੂੰ।
ਤੇ ਉੱਥੇ ਇੱਕ ਅਜੈਬ ਰਾਏ ਸੀਗਾ, ਪਿਆਰਾ ਸਿੰਘ ਪੰਛੀ, ਉਹਨਾਂ ਨੇ ਮੇਰੇ ਗੀਤ ਕਰਵਾਏ ਜੀ।
ਹੂੰ। ਹਾਂਜੀ।
ਤੇ ਹੌਲੀ ਹੌਲੀ ਇਸ ਤਰ੍ਹਾਂ ਜਾਣ ਪਛਾਣ ਜੀ ਬਣ ਗਈ ਜੀ। ਉਹਨਾਂ ਨੇ ਫਿਰ ਹੌਲੀ ਹੌਲੀ ਦੇਖ ਦੇਖ ਕੇ ਮੇਰੇ ਗੀਤ ਕਰਵਾਏ।
ਪੋਲੀ ਜੀ ਤੱਕ ਫਿਰ ਕਿਵੇਂ ਪਹੁੰਚ ਹੁੰਦੀ ਹੈ ਜੀ, ਕਿ ਇਦਾਂ ਹੀ ਜਾਂਦੇ ਜਾਂਦੇ ਜਾਂ ਕਿਸੇ ਨੇ ਮਿਲਾਇਆ ਤੁਹਾਨੂੰ?
ਨਹੀਂ, ਮਿਲਾਇਆ ਕਿਸੇ ਨੇ ਸੀ, ਇਹਨਾਂ ਦੇ ਬੋਰਡ ਲੱਗੇ ਹੁੰਦੇ ਸੀ ਲੁਧਿਆਣੇ ਅੱਡੇ ਦੇ ਉੱਤੇ ਜੀ।
ਹੂੰ।
ਉਹ ਫਿਰ ਬੋਰਡ 'ਚ ਮਤਲਬ ਉੱਥੇ ਜਦੋਂ ਜਾਣਾ ਸੀ, ਉਹ ਬੋਰਡ ਦੇ ਅਕੋਰਡਿੰਗ ਟੂ ਮਤਲਬ ਕਦੇ ਕਿਸੇ ਦੇ ਸਿੰਗਰ ਕੋਲੇ ਜਾਣਾ, ਕਦੇ ਕਿਸੇ ਸਿੰਗਰ ਕੋਲੇ ਜਾਣਾ, ਜਿਹੜਾ ਬੰਦਾ ਮਿਲ ਜਾਂਦਾ ਸੀਗਾ ਉਹਨੂੰ ਆਪਣੇ ਗੀਤ ਦਿਖਾਉਣੇ ਜੀ।
ਹੂੰ। ਹੂੰ। ਹੂੰ।
ਤੇ ਉਹੀ ਗੱਲ ਫਿਰ ਇਹ ਗੁਰਚਰਨ ਪੋਹਲੀ ਜੀ ਦੇ ਮੇਰੇ ਗੀਤ ਪਸੰਦ ਆ ਗਏ ਜੀ, ਤੇ ਇਹਨਾਂ ਨੇ ਫਿਰ ਮੇਰੇ ਗੀਤ ਪਹਿਲਾਂ ਇਹ ਦੋ ਗੀਤ ਕਰਵਾਤੇ ਸੀ HMV company ਦੇ ਵਿੱਚ।
ਹੂੰ।
ਤੁਹਾਨੂੰ ਪਤਾ ਉਸ ਮੌਕੇ HMV company ਸੀਗੀ his master voice ਵਾਲੀ, ਤੇ ਉਦੋਂ ਮਤਲਬ ਸਾਰੀ ਮੇਰੀ ਪਹਿਲੀ ਰਿਕਾਰਡਿੰਗ ਜਿਹੜੀ ਹੋਈ ਹੈ ਸਾਰੀ, ਤੇ ਉਹ HMV company 'ਚ ਹੋਈ।
ਹਾਂਜੀ।
ਉਸ ਤੋਂ ਬਾਅਦ ਜਦੋਂ ਕੈਸਟ ਕਲਚਰ ਆ ਗਿਆ, ਫਿਰ ਕੈਸਟਾਂ ਦਾ ਅੱਡੋ ਅੱਡੀ ਹਰੇਕ ਕੰਪਨੀ ਆਪੋ ਆਪਦਾ ਗੀਤ ਕਰਾਉਣ ਲੱਗ ਗਈ।
ਹੂੰ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਫਿਰ ਉਸ ਤੋਂ ਬਾਅਦ ਤੁਸੀਂ ਅੱਗੇ ਅੱਗੇ ਵੱਧਦੇ ਗਏ ਨਾ, ਗੁਰਦਿਆਲ ਨਿਰਮਾਣ ਜੀ ਨੇ ਵੀ ਕਰਵਾਈ ਤੁਹਾਡੇ, ਤੇ ਉਹ ਕਿਹੜੇ ਸੀਗੇ? ਉਸ ਤੋਂ ਬਾਅਦ ਲਵਲੀ ਨੇ ਵੀ ਕਰਾਏ ਨੇ ਜੀ। ਆਪਾਂ ਸਾਰੇ ਜਿਹੜੇ ਗੀਤ ਨੇ, ਕਿਉਂਕਿ ਮੇਰਾ ਖਿਆਲ ਹੈ ਵੀ 70-75 ਕਲਾਕਾਰ ਨੇ ਜਿਨ੍ਹਾਂ ਨੇ ਤੁਹਾਡੇ ਗਾਣੇ ਗਾਏ ਹੋਣਗੇ।
ਹਾਂਜੀ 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 ਹਾਂਜੀ।
ਹਾਂਜੀ, ਤੇ ਫਿਰ ਉਹਨਾਂ ਬਾਰੇ ਵੀ ਨਾਲ ਦੀ ਨਾਲ ਦੱਸ।
ਮੈਂ ਤੁਹਾਨੂੰ ਦੱਸਦਾ ਜੀ ਗੱਲ ਵੀ ਤੁਹਾਡੇ ਦਾ ਗੁਰਚਰਨ ਪੁਲੀ ਤੇ ਮੈਂ ਦੱਸ ਹੀ ਚੁੱਕਿਆ ਜੀ ਤੁਹਾਨੂੰ।
ਹਾਂਜੀ
ਅਤੇ ਉਸ ਤੋਂ ਬਾਅਦ ਫਿਰ ਮੇਰਾ ਗੀਤ ਕਰਾਇਆ ਸੀ ਰਮਲਾ ਜੀ ਨੇ ਜੀ।
ਜੀ।
ਅਤੇ ਇਹਨਾਂ ਦੇ ਫਿਰ ਜ਼ਿਆਦਾ ਤਾਂ ਮੇਰੇ ਜੀ ਜ਼ਿਆਦਾ ਮਸ਼ਹੂਰ ਹੋਏ ਨੇ ਗੀਤ ਤਾਂ ਕਾਫੀ ਕਰਵਾਏ ਨੇ, ਪਰੰਤੂ ਮੈਂ ਤੁਹਾਨੂੰ ਦੋ ਜਿਹੜੇ ਹੋਏ ਨੇ ਜ਼ਿਆਦਾ, ਮੈਂ ਮਤਲਬ ਆਸ਼ੇ ਮਗਰ ਟਰਾਲੀ ਵੱਡੀ ਅਤੇ ਜਾਵੇ ਨਾ ਖਿੱਚੀ ਨਾ ਕੱਢੀ ਪੁੱਠਾ ਕਰੀਏ ਪਤਾ ਨਹੀਂ ਕਾਹਦਾ ਸਾਕ ਕਰਾਇਆ ਭਾਬੀ ਦੇ ਔਰ ਫਸਾਤਾ ਨਹੀਂ।
ਹੂੰ ਹੂੰ ਹੂੰ
ਅਤੇ ਦੂਸਰਾ ਕੀ ਸੀ ਵੀਰ ਜਿਹੜਾ ਪਿੱਛੇ ਜੇ ਕਾਫੀ ਮਤਲਬ ਦੇਰ ਬਾਅਦ ਹੋਇਆ ਸੀਗਾ ਅਤੇ ਲਿਖਿਆ ਵੀ ਦੇਰ ਬਾਅਦ ਹੀ ਸੀਗਾ, ਉਹ ਅਸੀਂ ਜਾਣ ਪਛਾਣ ਸਾਡੀ ਸੀਗੀ, ਹੋਰ ਵੀ ਗੀਤ ਹੋਏ ਨੇ ਵਿੱਚ ਦੀ, ਪਰੰਤੂ ਜ਼ਿਆਦਾ ਜਿਹੜਾ ਹੈ ਲੋਕਾਂ ਨੇ ਜ਼ਿਆਦਾ ਪਸੰਦ ਕੀਤਾ ਬਾਬਾ ਤੇਰੇ ਇੰਜਣ 'ਤੇ ਬੈਠ ਸਕੇ ਨਾ, ਅਤੇ ਆਹ ਵੀ ਮੇਰਾ ਗੀਤ ਹੈਗਾ ਜੀ।
ਹੂੰ ਉਹ ਵੀ ਤੁਹਾਡਾ ਜੀ।
ਅਤੇ ਉਸ ਤੋਂ ਬਾਅਦ ਫਿਰ ਮੇਰਾ ਗੀਤ ਬੀਬਾ ਜੀ ਨੇ ਵੀ ਕਰਵਾਇਆ ਸੀ, ਦੋ ਦਿਨ ਜੀ ਪਰਚਾ ਕੇ ਬੇਤੁਰ ਗਿਆ ਕੈਨੇਡਾ ਨੂੰ।
ਜੀ ਜੀ। ਹੂੰ
ਉਹਨਾਂ ਨੇ ਡਿਊਟ ਗੀਤ ਸੀ ਮੇਰਾ, ਉਹਨੇ ਆਪਣੇ ਭਾਈ ਸਾਹਿਬ ਅਮੀਰ ਸਿੰਘ ਰਾਣਾ ਦੇ ਨਾਲ ਕਰਵਾਇਆ ਸੀ ਇੰਗਲੈਂਡ ਦੇ ਵਿੱਚ ਜਾ ਕੇ ਜੀ।
ਜੀ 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 ਜੀ।
ਹਾਂਜੀ।
ਅੱਛਾ, ਜਿਵੇਂ ਆਪਾਂ ਇੱਥੇ ਗੱਲ ਕਰੀਏ ਨਾ, ਬਾਕੀ ਕਲਾਕਾਰਾਂ ਬਾਰੇ ਵੀ ਗੱਲ ਕਰਨੀ ਹੈ ਕਿ ਜਿਹੜੇ ਤੁਹਾਡੇ ਇੰਜਣ ਤੇ ਬੈਠ ਜਾ ਕੇ ਨਾ ਜਾਂ ਆਸ਼ੇ ਮਗਰ ਟਰਾਲੀ ਵੱਡੀ, ਇਹ ਕੋਈ ਹਕੀਕਤ ਸੀ ਅੱਖੀਂ ਵੇਖੀ ਜਾਂ ਇੱਕ ਕਲਪਨਾ ਸੀ ਜੀ?
ਨਹੀਂ ਜੀ, ਕਲਪਨਾ ਨਹੀਂ ਸੀ ਜੀ, ਬਿਲਕੁਲ ਅੱਖੀਂ ਦੇਖ ਕੇ ਸਾਰੀ ਕਹਾਣੀ ਨੂੰ ਉਸਨੂੰ ਦੇਖ ਕੇ ਫਿਰ ਉਹ ਸ਼ਬਦਾਂ 'ਚ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜੀ।
ਕੀ ਕਹਾਣੀਆਂ ਕੀ ਸੀ ਜੀ ਉਹ?
ਕਹਾਣੀ ਫਿਰ ਤੁਹਾਨੂੰ ਦੱਸ ਹੀ ਦਿੱਤੀ ਜੀ ਮੈਂ ਤੁਹਾਨੂੰ ਵੀ, ਮਤਲਬ ਐਂ ਕਰਕੇ ਜਿਹੜਾ ਸੀ ਆਸ਼ੇ ਮਗਰ ਟਰਾਲੀ ਵੱਡੀ ਵਾਲੀ, ਅਤੇ ਮੇਰੀ ਇੱਕ ਆਪਣੀ ਸਕੀ ਹੋਈ ਭਰਜਾਈ ਵੀ ਉਹ ਕਾਫੀ ਮਤਲਬ ਤਕੜੀ ਸੀਗੀ, ਜਿਹਨੂੰ ਆਪ ਮੋਟੀ ਕਹਿ ਲਈਏ, ਭਾਰੀ ਕਹਿ ਲਈਏ, ਅਤੇ ਮੇਰਾ ਭਾਈ ਸਾਹਿਬ ਸੀਗਾ ਪਤਲਾ ਜਿਹਾ ਸੀਗਾ ਜੀ।
ਹੂੰ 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 ਭਾਰੀ ਸੀ। ਹੂੰ ਹੂੰ
ਅਤੇ ਉਹ ਉੱਥੋਂ ਉਹਨਾਂ ਨੂੰ ਦੇਖ ਦੇਖ ਕੇ ਜੀ ਮੈਂ ਫਿਰ ਜਿਵੇਂ ਕਹਿੰਦੇ ਹੁੰਦੇ ਆ ਨਾ, ਅਤੇ ਮਤਲਬ ਉਹ ਗੀਤ ਲਿਖਦਾ ਸੀ।
ਉਹਨਾਂ ਨੇ ਕਿਹਾ ਨਹੀਂ ਸਾਨੂੰ ਗੀਤਾਂ 'ਚ ਲਾਇਆ ਜੀ?
ਨਹੀਂ, ਉਹਨਾਂ ਨੂੰ ਦੱਸਿਆ ਹੀ ਨਹੀਂ ਜੀ, ਮੈਂ ਕਿਸੇ ਨੂੰ ਵੀ ਨਹੀਂ ਦੱਸਿਆ ਬਿਲਕੁਲ।
ਜੀ।
ਜਿਵੇਂ ਦੇਖੋ ਮੇਰਾ ਇੱਕ ਗੀਤ ਸੀਗਾ ਜੇਠ ਨੂੰ ਚਾਅ ਚੜ੍ਹ ਗਿਆ ਮੈਂ ਸੰਗਦੀ ਸੰਗਾਉਂਦੀ ਗਈ, ਉਹਦੇ ਵਿੱਚ ਸੀਗਾ ਪੱਪੂ ਬੇਰੇ ਨਾਲ ਬੁਲਾਇਆ ਬੜੀ ਜੇਠ ਦੀ ਪੂਜਣੀ ਪਊ।
ਹੂੰ ਹੂੰ
ਕਿਸੇ ਬੰਦੇ ਨੇ ਮੈਨੂੰ ਉਲਾਂਭਾ ਦਿੱਤਾ, ਕਹਿੰਦੇ ਵੀ ਐਂ ਕਰਕੇ ਜੀ ਸਾਡੇ ਤੇ ਗੀਤ ਬਣਾਤਾ। ਮੈਂ ਕਿਹਾ ਨਹੀਂ ਭਾਈ, ਤੁਹਾਡੇ ਤੇ ਗੀਤ ਨਹੀਂ ਬਣਾਇਆ, ਮੇਰੇ ਆਪ ਦੇ ਘਰ ਦੀ ਹਕੀਕਤ ਆ।
ਹੂੰ
ਮੈਂ ਕਿਹਾ ਸਾਡੇ ਮੁੰਡੇ ਦਾ ਜਿਹੜਾ ਤਾਇਆ ਸੀ ਨਾ, ਅਤੇ ਉਹ ਵੀ ਵੱਡੀ ਉਮਰ ਦਾ ਸੀਗਾ, ਉਹਦਾ ਲੇਟ ਵਿਆਹ ਹੋਇਆ ਸੀ, ਅਤੇ ਮੇਰੇ ਕਾਕੇ ਦਾ ਨਾਂ ਵੀ ਪੱਪੂ ਸੀਗਾ।
ਹੂੰ ਹੂੰ
ਮੈਂ ਤਾਂ ਪਹਿਲਾਂ ਆਪਦੀ ਘਰ ਦੀ ਕਹਾਣੀ ਲਿਖੀ ਆ, ਤੁਹਾਡੇ ਤਾਂ ਢੁੱਕ ਗਈ, ਉਹ ਗੱਲ ਵੱਖਰੀ ਹੈ।
ਜੀ ਜੀ ਜੀ।
ਹਾਂਜੀ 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 ਹਾਂਜੀ।
ਤੇ ਉੱਥੋਂ ਨਿਕਲੀ ਕਹਾਣੀ ਹੋ ਜੀ।
ਅਤੇ ਜਿਸ ਤਰ੍ਹਾਂ ਕੀ ਗੱਲ ਹੈ ਬਾਬਾ ਤੇਰੇ ਇੰਜਣ 'ਤੇ ਬੈਠ ਜਾ ਕੇ ਨਾ, ਉਹ ਫਿਰ ਜਦੋਂ ਮੈਂ ਲੰਘਦਾ ਟੱਪਦਾ ਜੀ, ਕਈ ਵਾਰੀ ਬੱਸਾਂ ਤਾਂ ਆਪਾਂ ਜਾਂਦੇ ਰਹਿੰਦੇ ਹਾਂ ਜੀ, ਅਤੇ ਉਦੋਂ ਫਿਰ ਮੈਂ ਜਦੋਂ ਲੜਕੀਆਂ ਵਿਚਾਰੀਆਂ ਦੇਖਦਾ ਪਿੰਡਾਂ 'ਚ ਤਾਂ ਇੰਨੇ, ਹੁਣ ਤਾਂ ਸਕੂਲ +2 ਵਾਲੇ ਬਣ ਗਏ ਜੀ, ਹੋ ਗਏ, ਅਤੇ ਪਰੰਤੂ ਉਹ ਕੁੜੀਆਂ ਨੂੰ ਬਾਹਰ ਹੀ ਜਾਣਾ ਪੈਂਦਾ ਸੀਗਾ, ਅਤੇ ਉਸ ਕਰਕੇ ਫਿਰ ਬੱਸਾਂ ਦੇ ਵਿੱਚ ਜੋ ਹਾਲਤ ਹੁੰਦੇ ਸੀ ਵਿਚਾਰੀਆਂ ਕੁੜੀਆਂ ਨੂੰ, ਕੋਈ ਸੀਟਾਂ ਪੂਰੀਆਂ ਹੁੰਦੀਆਂ ਸੀਗੀਆਂ, ਕੋਈ ਖੜ੍ਹਨ ਬੈਠਣ ਨਹੀਂ ਸੀ ਦਿੰਦਾ।
ਜੀ ਜੀ ਜੀ। ਹੂੰ ਹੂੰ ਜ਼ਿਆਦਾ, ਹਾਂਜੀ। ਹੂੰ ਹੂੰ
ਅਤੇ ਇਸ ਕਰਕੇ ਫਿਰ ਉਹ ਜਿਹੜਾ ਉਹ ਲੜਕੀ ਜਿਹੜੀ ਆ ਤੁਹਾਨੂੰ ਪਤਾ ਵੀ ਡਰਾਈਵਰ ਨੂੰ ਕਹਿੰਦੀ ਬਾਬਾ ਮੈਂ ਬੈਠ ਜਾ, ਠੀਕ ਹੈ ਨੀ ਗੱਲ।
ਹੂੰ
ਅਤੇ ਮੈਂ ਤੁਹਾਨੂੰ ਦੱਸੀ ਸੀ ਗੱਲ ਵੀ ਉਹਦੇ ਵਿੱਚ ਵੀ ਇਹ ਵੀ ਹੈ ਵੀ ਪਾਣੀ ਪਾਣੀ ਹੋਇਆ ਮੇਰਾ ਨੁੱਚੜੇ ਸੀ, ਕੋਈ ਹਿੱਲਣ ਦੇਵੇ ਨਾ ਲੱਤ ਬਾਂਹ, ਬਾਬਾ ਜੀ ਤੇਰੇ ਇੰਜਣ 'ਤੇ ਬੈਠ ਜਾ ਕੇ ਨਾ, ਵੀ ਇੰਨੀ ਮਤਲਬ ਇੰਨਾ ਮੁੜਕੋ ਮੁੜਕੀ ਹੋ ਜਾਂਦੇ ਬੱਚੇ, ਫਿਰ ਉਹ ਕਰਨ ਕੀ ਨੂੰ ਬਾਬਾ ਫਿਰ ਮੰਨ ਨਹੀਂ ਜਾਂਦਾ ਹੈਗਾ।
ਇੰਜਣ 'ਤੇ ਬੈਠ ਜਾ ਕੇ ਨਾ। ਹੂੰ ਮਤਲਬ ਉਹ ਕਿਹਾ ਵੀ ਇਹ ਇੰਜਣ ਵਿਹਲਾ ਪਿਆ ਜੀ, ਇੱਧਰ ਤਾਂ ਮਤਲਬ ਕਿ ਭੀੜ ਬਹੁਤ ਹੈ।
ਉਹਨੇ ਫਿਰ ਕਹਿ ਤਾ ਵੀ ਕੁੜੇ ਪਾੜੀਏ ਬੈਠ ਜਾ ਕਿਸੇ ਦੇ ਨਾਲ ਲੱਗ, ਪਰ ਉਹ ਕਹਿੰਦਾ ਉਹਨੇ ਫਿਰ ਹਾਰ ਕੇ ਇੰਜਣ 'ਤੇ ਕਹਿ ਤਾ ਵੀ ਬਾਈ ਇੱਥੇ ਬਹਿ ਜਾ ਫਿਰ।
ਹੂੰ ਹੂੰ ਜੀ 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 ਜੀ।
ਇਹ ਵੀ ਮੇਰੀ ਅੱਖੀਂ ਦੇਖਣ ਦੀਆਂ ਗੱਲਾਂ। ਹਾਂਜੀ
ਕਿੱਸੇ ਬੜੇ ਅਜੀਬ ਨੇ ਜੀ, ਕਿਉਂਕਿ ਪਹਿਲਾਂ ਗੱਲ ਲਈ ਜਿਹੜੀ ਆਪਾਂ ਉਹ ਆਪਣੀ ਡਿਸਕਸ ਹੋ ਵੀ ਗਈ ਸੀ ਆਸ਼ੇ ਵਾਂਗ ਟਰਾਲੀ ਵੱਡੀ, ਤੇ ਆ ਜਿਹੜਾ ਪੱਪੂ ਵਾਲੀ ਕਹਾਣੀ ਹੈ ਇਹ ਬੜੀ।
ਹਾਂਜੀ ਹਾਂਜੀ, ਇਹ ਵੀ ਬਿਲਕੁਲ ਵੀ ਠੀਕ ਹੈ ਜੀ। ਇਹ ਮੇਰੇ ਪਿੰਡ ਦੇ ਆਪਦੇ ਬੰਦੇ, ਮੈਂ ਤੁਹਾਨੂੰ ਜੇ ਕਿਤੇ ਫੇਰ ਤੁਹਾਡਾ ਗੇੜਾ ਵੱਜੇ ਮੈਂ ਤੁਹਾਨੂੰ ਮਿਲਾ ਵੀ ਦਊਂਗਾ।
ਹੂੰ
ਉਹਨਾਂ ਨੇ ਮੈਨੂੰ ਕਈ ਵਾਰੀ ਕਿਹਾ ਸੀ, ਅਖੀਰ ਨੂੰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਈ ਤੁਸੀਂ ਮੈਨੂੰ ਬਾਰ-ਬਾਰ ਨਾ ਕਹੋ, ਇਹ ਤਾਂ ਮੇਰੇ ਆਪ ਦੀ ਘਰ ਦੀ ਕਹਾਣੀ ਹੈ।
ਹੂੰ ਹੂੰ।
ਫੇਰ ਉਹਨਾਂ ਨੂੰ ਥੋੜ੍ਹੀ ਜਿਹੀ ਤਸੱਲੀ ਹੋਈ।
ਫਿਰ ਥੋੜ੍ਹਾ ਜਿਹਾ ਇਹਨੂੰ ਆਪਾਂ ਕਹਾਣੀ ਨੂੰ ਖੋਲ੍ਹ ਜੇ ਵੀ ਦਈਏ ਜੀ।
ਬਸ ਉਹੀ ਸੀਗਾ ਜੀ, ਜੇ ਮਰ ਗਿਆ ਜੇਠ ਛੜਾ ਤੇਰੇ ਗਿਣ ਗਿਣ ਬਦਲੇ ਲਊ।
ਹੂੰ
ਅਤੇ ਉਹ ਇਹਦਾ ਪੱਪੂ ਦਾ ਜਿਹੜਾ ਤਾਇਆ ਸੀਗਾ ਉਹ ਬੰਬੇ ਚਲਿਆ ਗਿਆ ਸੀ। ਉਸ ਤੋਂ ਬਾਅਦ ਜਦੋਂ 40 ਸਾਲ ਦੀ ਉਮਰ ਦਾ ਹੋ ਗਿਆ ਜੀ, 40, ਉਸ ਤੋਂ ਘਰੇ ਆ ਗਿਆ ਸੀ।
ਹੂੰ
ਉਦੋਂ ਉਹਦਾ ਵਿਆਹ ਨਹੀਂ ਸੀ ਹੋਇਆ ਸੀ।
ਹੂੰ
ਅਤੇ ਫਿਰ ਉਹਦੇ 'ਤੇ ਦੇਖ ਕੇ ਮੇਰੇ ਉਦੋਂ ਦੋ ਬੱਚੇ ਸੀ ਜੀ, ਫਿਰ ਉਹਨਾਂ ਦੇ ਆਪਸ ਵਿੱਚ ਦੇ ਸਵਾਲ ਜਵਾਬ ਦਾ ਮੈਂ ਲਿਖਤੇ ਵੀ ਐਂ ਕਰਕੇ ਅਤੇ ਮੈਨੂੰ ਸਾਕ ਕਰਵਾ ਦੇ, ਫਿਰ ਉਹਨੂੰ ਸਾਕ ਵੀ ਕਰਾਉਣਾ ਪਿਆ, ਵਿਆਹ ਵੀ ਜੀ।
ਹੂੰ ਹੂੰ।
ਸਾਡੇ ਆਪ ਦੀ ਕਹਾਣੀ ਸੀ।
ਤਾਂ ਹੀ ਕਿਹਾ ਸੀ ਜੀ ਵੀ ਕਰਾਉਣਾ ਕਰਾ ਦੋ, ਨਹੀਂ ਫਿਰ ਭਾਈ ਜੇਠ ਦੀ ਮੜੀ।
ਹਾਂਜੀ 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 ਹਾਂ। ਉਹਦੇ ਵਿੱਚ ਉਹ ਮਿਲਣੀ ਨਹੀਂ ਮੱਝ ਪੱਪੂ ਮੇਰੇ ਨਾਲ ਆਇਆ, ਮਾੜੀ ਜੇਠ ਦੀ ਪੂਜਣੀ ਪਊ, ਜੇ ਮਰ ਗਿਆ ਜੇਠ ਛੜਾ ਤੇਰੇ ਗਿਣ ਗਿਣ ਬਦਲੇ ਲਊ।
ਹੂੰ
ਉਹ ਗੀਤ ਆ।
ਹੂੰ ਕਿਉਂਕਿ ਹੁੰਦਾ ਸੀ ਨਾ ਜੇ ਮੱਝ ਨਾ ਮਿਲਦੀ ਤਾਂ ਵੀ ਕਹਿੰਦੇ ਵੀ ਚਲੋ।
ਪਹਿਲਾਂ ਅਕਸਰ ਹੁੰਦਾ ਹੀ ਸੀ ਜੀ, ਅਕਸਰ ਨੂੰ ਭਰਜਾਈਆਂ 'ਤੇ ਜ਼ੋਰ ਪਾਉਂਦੇ ਹੀ ਆਏ ਨੇ ਪਹਿਲਾਂ ਤੋਂ ਵੀ, ਹੁਣ ਵੀ।
ਹੂੰ।
ਪਹਿਲਾਂ ਆਪਾਂ ਆਪਣੀ ਭਰਜਾਈ ਨੇੜੇ ਹੁੰਦੀ ਉਹਨੂੰ ਕਹਿੰਦੇ ਆ ਵੀ ਆਪਾਂ ਕਹਿੰਦੇ ਆ ਵੀ ਭਾਈ ਰਿਸ਼ਤਾ ਕਰਵਾ ਦੇ, ਮਾਂ ਪਿਓ ਵੀ ਚਾਹੁੰਦੇ ਹੁੰਦੇ ਆ ਵੀ ਭਾਈ ਤੂੰ ਲਿਆ ਕੇ ਤੂੰ ਰਿਸ਼ਤਾ, ਇਹ ਹੁੰਦਾ ਹੁੰਦਾ ਹੈਗਾ ਸੀ ਜੀ।
ਹਾਂਜੀ ਹਾਂਜੀ, ਪਹਿਲਾਂ ਇਹ ਚੀਜ਼ਾਂ ਦਾ ਹੈਗਾ ਸੀ ਜੀ।
ਹਾਂ ਬਿਲਕੁਲ ਹਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਤੇ ਰਮਲਾ ਜੀ ਨੇ ਕਿੰਨੇ ਗਾਏ ਸੀ ਫਿਰ ਤੁਹਾਡੇ ਜੀ?
ਹਾਂਜੀ ਹਾਂ।
ਰਮਲਾ ਜੀ ਨੇ, ਕਰਤਾਰ ਰਮਲਾ ਜੀ ਨੇ।
ਹੋ ਪਰ ਜਦੋਂ ਮੈਂ ਜਾਣ ਆਉਣ ਲੱਗ ਗਿਆ ਜੀ ਉੱਥੇ, ਫਿਰ ਇਹਨਾਂ ਨੇ ਮੇਰਾ ਗੀਤ ਪਹਿਲਾ ਜਿਹੜਾ ਗੀਤ ਕਰਾਇਆ ਸੀਗਾ ਜੇਠ ਨੂੰ ਚਾਅ ਚੜ੍ਹ ਗਿਆ ਮੈਂ ਸੰਗਦੀ ਸੰਗਾਉਂਦੀ ਗਈ।
ਹੂੰ ਹੂੰ
ਫਿਰ ਹੋਰ ਵੀ ਉਹ ਦੂਸਰੇ ਮੈਂ ਤੁਹਾਨੂੰ ਦੱਸੀ ਸੀ ਗੱਲ ਵੀ ਇਹ ਕਰਵਾਏ, ਮਤਲਬ ਆਸ਼ੇ ਮੰਗ ਟਰਾਲੀ ਵੱਡੀ ਅਤੇ ਬਾਬਾ ਤੇਰੀ ਤੇ ਬੈਠ ਸਕਣਾ।
ਹੂੰ ਜੀ।
ਤਾਂ ਹੋਰ ਵੀ ਕਈ ਗੀਤ ਨੇਗੇ, ਮਤਲਬ ਇਸ ਤਰ੍ਹਾਂ ਅਜਾਇਬ ਰਾਏ ਨੇ ਕਰਵਾਇਆ ਸੀ ਜੀ ਗੀਤ ਇੱਕ, ਅਤੇ ਉਹ ਕੁੜੀ ਸੀ ਮਨਜੀਤ ਕੌਰ, ਅਤੇ ਉਹਨੇ ਕਰਵਾਇਆ ਸੀਗਾ ਰਹਾਂ ਰਾਤ ਨੂੰ ਰੋਂਦੀ ਫੜ ਮੰਜੇ ਦੀਆਂ ਬਾਹੀਆਂ ਵੇ। ਅਤੇ ਇੱਕ ਮੇਰਾ ਕੁਮਾਰੀ ਲਾਜ ਸੀ ਕੁੜੀ ਦਿੱਲੀ ਦੀ, ਉਹਨੇ ਗੁਰਦਿਆਲ ਨਿਰਮਾਣ ਨੇ ਕਰਾਇਆ ਸੀਗਾ ਗੀਤ ਜੀ, ਪਰੇ ਹੋ ਜਾ ਸ਼ੌਕੀਨਾ ਮੇਰਾ ਰੰਗ ਮੁਸ਼ਕੀ, ਪਰੇ ਹੋ ਜਾ ਨੀ ਸ਼ਰਾਬੀਆਂ ਤੋਂ ਰੱਬ ਡਰਦਾ।
ਹੂੰ
ਅਤੇ ਇਸ ਤਰ੍ਹਾਂ ਦੇ ਕਾਫੀ ਗੀਤ। ਸੋਹਣਾ ਲੱਗਦਾ ਹੈ ਮੁੰਡਿਆ ਬਰਾਤ ਵਿੱਚ ਵੇ, ਸੋਹਣੀ ਲੱਗਦੀ ਹੈ ਮੇਲਣਾਂ ਦੇ ਵਿੱਚ ਕੁੜੀਏ।
ਹੂੰ।
ਅਤੇ ਇਹਨੇ ਲਵਲੀ ਨਿਰਮਾਣ ਨੇ ਹੁਣ ਉਹਦੇ ਕਾਕੇ ਨੇ ਹੁਣ ਪਿੱਛੇ ਜਿਹੇ ਗੀਤ ਕਰਵਾਇਆ ਸੀਗਾ। ਆਪ ਉਹ ਜਾਣਦੇ ਸੀ ਪਹਿਲਾਂ ਤੋਂ ਕਿ ਉਹਨਾਂ ਦੇ ਬੱਚੇ ਸੀ ਗੁਰਦਿਆਲ ਨਿਰਮਾਣ ਜੀ ਦੇ, ਸਾਡੀ ਜਾਣੀ ਆਉਣੀ ਵੀ ਸੀਗੀ।
ਹਾਂਜੀ। ਹੂੰ।
ਅਤੇ ਉਹ ਵੀ ਜਿਉਂ ਜਿਉਂ ਵੱਡੇ ਹੁੰਦੇ ਗਏ ਤਾਂ ਉਹ ਮੁੰਡਾ ਚੰਗਾ ਸਿੰਗਰ ਬਣ ਗਿਆ ਜੀ।
ਹਾਂਜੀ।
ਅਤੇ ਉਸਨੇ ਫਿਰ ਮੈਨੂੰ ਕਿਹਾ ਵੀ ਜੁੜਵੇਂ ਜਿਹੇ ਬੈੱਡ ਲਿਆ ਦੇ, ਕਿੱਦਣ ਦੀ ਕਹਿਣੀ ਹੈ।
ਹੂੰ।
ਅਤੇ ਉਹ ਮੁੰਡਾ ਕਹਿੰਦਾ ਵੀ ਆਪਾਂ ਨੂੰ ਤਾਂ ਮੰਜੇ ਵਾਣਦੇ ਚੰਗੇ ਨੇ।
ਚੰਗੇ ਨੇ।
ਇਹ ਵੀ ਹਕੀਕਤ ਸੀ ਜੀ ਵੀ ਇੱਕ ਪੜ੍ਹੀ ਲਿਖੀ ਕੁੜੀ ਹੈ, ਠੀਕ ਹੈ ਨੀ ਗੱਲ।
ਹੂੰ
ਅਤੇ ਉਹ ਹੁਣ ਨਵੀਆਂ ਇੱਛਾਵਾਂ ਉਹਨਾਂ ਦੇ ਮਨ 'ਚ ਸੀਗੀਆਂ, ਪਰੰਤੂ ਅਗਲੇ ਦੀ ਇੱਕ ਆਪਣੇ ਆਪਣੇ ਦੇਖਣੀ ਹੁੰਦੀ ਜੀ ਵੀ ਆਮਦਨ ਮੇਰੀ ਕਿੰਨੀ ਕੁ ਹੈ, ਠੀਕ ਹੈ ਨੀ ਗੱਲ।
ਹੂੰ ਹੂੰ
ਇੱਕ ਉਹਦੇ ਵਿੱਚ ਇਸ ਤਰ੍ਹਾਂ ਦਾ ਸੀਗਾ ਜੀ ਵੀ ਮਤਲਬ ਰਹੇ ਗੁਆਂਢ ਨਰਸ ਅਤੇ ਨਰਸ ਕਰਤਾਰੀ, ਮੁਲਾਜ਼ਮ ਬੰਦੇ ਨੇ, ਆਪਾਂ ਨੂੰ ਤਾਂ ਮੰਜੇ ਬਾਣ ਦੇ ਚੰਗੇ ਨੇ। ਮਤਲਬ ਉਹ ਉਹਦੀ ਰੀਸ ਕਰਦੀ ਸੀ ਜੀ ਉਹਨਾਂ ਦੀ। ਉਹਨੇ ਫਿਰ ਕਿਹਾ ਵੀ ਆਪਾਂ ਤਾਂ ਭਾਈ ਮੰਜੇ ਦੇ ਬਾਣ ਦੇ ਚੰਗੇ ਨੇ, ਮਤਲਬ ਆਪਾਂ ਗਰੀਬ ਬੰਦੇ।
ਜੀ ਜੀ ਜੀ। ਉਹ ਫਿਰ ਦੂਜਿਆਂ ਦੀ ਉਹ ਰੀਸ ਸੀ ਨਾ ਵੀ ਉਹਨਾਂ ਨੇ ਐਂ ਕਰਿਆ ਆਪਾਂ ਵੀ ਕਰੀਏ, ਹੁੰਦੀ ਵੀ ਹੈ ਨਾ।
ਹਾਂ ਹਾਂਜੀ ਹਾਂਜੀ ਹਾਂ
ਫਿਰ ਉਹ ਕਹਿੰਦਾ ਵੀ ਭਲੀਏ ਲੋਕੇ ਆਪਾਂ ਨੂੰ ਤਾਂ ਮੰਜੇ 'ਚ ਠੀਕ ਨੇ, ਆਪਦੀ ਜੇਬ ਵੀ ਠੀਕ ਰਹਿੰਦੀ ਹੈ ਉਹਦੇ ਹਿਸਾਬ ਨਾਲ।
ਹਾਂਜੀ ਹਾਂਜੀ, ਉਹ ਤਾਂ ਉਹਦੇ ਹਿਸਾਬ ਨਾਲ ਸੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਤੇ ਜਸਵਿੰਦਰ ਬਰਾੜ ਜੀ, ਮੇਜਰ ਰਾਜਸਥਾਨੀ ਜੀ।
ਹਾਂ, ਜਸਵਿੰਦਰ ਬਰਾੜ ਜੀ ਨੇ ਮੇਰਾ ਉਦੋਂ ਪਹਿਲਾਂ ਆਕਾਸ਼ਬਾਣੀ ਦੂਰਦਰਸ਼ਨ ਤੋਂ ਜਲੰਧਰ ਤੋਂ ਮੇਰਾ ਗੀਤ ਆਇਆ ਸੀ ਉਹਨਾਂ ਟਾਈਮਾਂ ਦੇ ਵਿੱਚ, ਜਦੋਂ ਉਹ ਮੈਂ ਲੁਧਿਆਣੇ ਮੇਰੇ ਗੀਤ ਹੋਣ ਲੱਗ ਗਏ ਸੀ। ਅਤੇ ਉਹ ਸੀਗਾ ਜੀ, ਮੱਤ ਇਸ਼ਕ ਹਿਲਾ ਦੇਵੇ ਚੰਗਿਆਂ ਭਲਿਆਂ ਨੂੰ ਇਹ ਰੋਹੀਆਂ ਚੜ੍ਹਾ ਦੇਵੇ, ਇਹ ਗੀਤ ਹੋਇਆ ਸੀ ਉਦੋਂ ਮੇਰਾ।
ਹੂੰ
ਮੈਂ ਆਪ ਸੁਣ ਲਿਆ ਸੀ ਜੀ ਕੰਨੀ ਰੇਡੀਓ ਤੋਂ, ਕੁਦਰਤੀ ਮੈਂ ਲਾ ਲਿਆ ਅਤੇ ਉਹ ਮੈਂ ਸੁਣ ਲਿਆ ਜੀ।
ਜੀ, ਵਾਹ ਜੀ ਵਾਹ। ਹਾਂਜੀ ਜੀ।
ਇਸੇ ਤਰ੍ਹਾਂ ਮੈਂ ਉਸ ਤੋਂ ਬਾਅਦ ਜਦੋਂ ਕਾਫੀ ਮੇਰੇ ਗੀਤ ਹੋ ਗਏ ਅਤੇ ਇੱਕ ਦਿਨ ਦੀ ਕਹਾਣੀ ਆ, ਮੈਂ ਕਿਤੇ ਕੁਦਰਤੀ ਆਪਣਾ ਰੇਡੀਓ ਲਾ ਲਿਆ, ਔਨ ਕਰ ਲਿਆ, ਜੰਮੂ ਕਸ਼ਮੀਰ ਤੋਂ ਮੇਰੇ ਗੀਤ ਉਹ ਚੱਲੀ ਜਾਣ ਜੀ, ਵੀ ਉਹ ਮਤਲਬ ਢੋਲ ਸਕੂਟਰ ਨੂੰ ਖੜ੍ਹੀਆਂ ਰਹਿਣ ਦੇ ਕੁੜੀਆਂ ਅਤੇ ਤਿੰਨ ਜੋੜੇ ਲੱਡੂਆਂ ਦੇ ਗੁਰਚਰਨ ਪੋਲੀ ਦਾ। ਉਹ ਕਈ ਵਾਰੀ ਆਪ ਨੂੰ ਐ ਖੁਸ਼ੀ ਹੋ ਜਾਂਦੀ ਹੈ ਵੀ ਯਾਰ ਮੈਂ ਕੁਦਰਤੀ ਲਾਇਆ ਸੀ ਰੇਡੀਓ ਅਤੇ ਕੁਦਰਤੀ ਆਪ ਦਾ ਗੀਤ ਸੁਣ ਲਈਏ ਤਾਂ ਖੁਸ਼ੀ ਤਾਂ ਹੁੰਦੀ ਹੋਈ ਹੈ ਉਸ ਗੱਲ ਦੀ। ਅਤੇ ਉਦੋਂ ਬਾਅਦ ਫਿਰ ਮੇਰਾ ਗੀਤ ਕਰਵਾਇਆ ਜੀ ਇੱਥੇ ਨੇ ਆਪਣੇ ਨੇ ਜਸਵਿੰਦਰ ਬਰਾੜ ਨੇ, ਕੁੜੀ ਨੇ, ਬਠਿੰਡੇ ਦੀ ਹੈ, ਬਠਿੰਡੇ ਦੇ ਤਾਂ ਸਾਰੇ ਸੀਗੇ।
ਚਲੋ ਆਪਾਂ ਹਾਂਜੀ
ਅਤੇ ਸਹੁਰਿਆਂ ਦੇ ਪਿੰਡ ਦੀ ਸੁਣਾਵਾਂ ਕੀ ਮੈਂ ਗੱਲ, ਨਹੀਂ ਮੈਂ ਅੜੀਓ ਡੋਲੀ 'ਚ ਜਦੋਂ ਲਾਹ ਲਈ, ਮੇਰੇ ਨਿਸ਼ਕੀਨ ਮਾਹੀ ਨੇ, ਨਹੀਂ ਮੈਂ ਜਾਣ ਸਰਗੇ ਤੇ ਚੰਨ ਚਾਲੀ। ਅਤੇ ਉਦੋਂ ਤੁਹਾਨੂੰ ਪਤਾ ਵੀ ਮਤਲਬ ਟ੍ਰੈਂਡ ਜਿਹਾ ਸੀਗਾ ਵੀ ਨਵੀਂ ਕੁੜੀ ਆਈ ਨੂੰ ਡੋਲੀ 'ਚੋਂ ਲਾਹੁਣ ਸਾਰ ਨਚਾ ਲੈਂਦੇ ਸੀ, ਮੁੰਡਾ ਵੀ ਆਪ ਨੱਚਦਾ ਸੀ।
ਹਾਂਜੀ
ਉਹਦੇ ਵੀਡੀਓ ਬਹੁਤ ਬਣੀਆਂ ਸੀ ਇਸ ਗੀਤ 'ਤੇ ਵੀ। ਅਤੇ ਦੂਸਰਾ ਗੀਤ ਸੀਗਾ ਜੀ ਸਖੀਆਂ ਸਹੇਲੀਆਂ ਦੇ ਵੇਖੇ ਵਿਆਹ ਬਥੇਰੇ, ਜਦੋਂ ਮੇਰੀ ਨੀ ਵਿਆਹ ਦੀ ਵਾਰੀ ਆਊ ਕੁੜੀਓ, ਜਨ ਨੱਚਦੀ ਕਾਲਜੋਂ ਆਊ ਕੁੜੀਓ।
ਹਾਂਜੀ ਹਾਂਜੀ। ਹੂੰ ਹੂੰ
ਗੋਰੇ ਚੱਕ ਵਾਲੇ ਨੇ ਮੁੰਡੇ ਨੇ ਕਰਵਾਇਆ ਸੀ ਮੇਰਾ ਗੀਤ ਜੀ, ਭਾਬੀ ਸੁਲ੍ਹਾ ਕਰਾ ਦੇ ਤੇ ਰੁੱਸ ਕੇ ਜਾਣ ਦਾ ਡਰ ਨਹੀਂ। ਉਹ ਕੁੜੀ ਕਹਿੰਦੀ ਆ, ਭਾਬੀ ਕਹਿੰਦੀ ਆ, ਖਾਲੀ ਤਵੇ ਤੋਂ ਲਹਿੰਦੀ ਆ ਜੇ ਪੇਕੀ ਤੁਰ ਗਈ ਵੇ। ਇਹ ਵੀ ਘਰ ਦੀ ਕਹਾਣੀ ਹੈ ਉਹਨਾਂ ਦੀ। ਅਤੇ ਦੂਜੀ ਗੱਲ ਸੀ ਵੀ ਇਸ਼ਕ ਦਾ ਡੰਗ ਦਾਜ ਦੀ ਮੰਗ ਕਰਜ਼ ਦੀ ਪੰਡ ਰਾਤ ਨੂੰ ਸੌਣ ਨਾ ਦਿੰਦੇ ਨੇ, ਇਹ ਲੋਕ ਤੱਤ ਸੀ ਜੀ ਇਸ ਤਰ੍ਹਾਂ ਦੇ।
ਜੀ ਜੀ। ਮਤਲਬ ਤੁਸੀਂ ਸਾਰੇ ਜਿਹੜੇ ਵਿਸ਼ੇ ਨੇ ਨਾ ਉਹਨਾਂ ਨੂੰ ਛੂਹਣ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ, ਮੇਰਾ ਕਹਿੰਦਾ ਮਤਲਬ ਮੇਰੇ ਇੱਕ ਕੈਸਟ ਕਰਵਾਈ ਸੀ ਕਿਸੇ ਮੁੰਡੇ ਨੇ ਜੀ, ਮੱਘਰ ਮਹਾਰਾਜ ਨੇ ਜੀ, ਉਹਦਾ ਟਾਈਟਲ ਵੀ ਸੀਗਾ ਧੀਆਂ ਕਿੱਧਰ ਨੂੰ ਜਾਣ, ਧੀਆਂ ਕਿੱਧਰ ਨੂੰ ਜਾਣ ਉਹ ਪੁੱਤਰਾਂ ਵਾਲਿਓ ਹੈ, ਇਹਨਾਂ ਵਿੱਚ ਵੀ ਜਾਣ ਉਹ ਪੁੱਤਰਾਂ ਵਾਲਿਓ। ਅਤੇ ਦੂਸਰੇ ਗੱਭਰੂ ਜਵਾਨ ਜਿਹੜੇ ਖਾਣ ਗੋਲੀਆਂ, ਕਿਹੜੇ ਮੂੰਹ ਦੇ ਨਾਲ ਭਾਲਦੇ ਨੇ ਡੋਲੀਆਂ, ਹੁੰਦੀਆਂ ਨੇ ਲੱਤਾਂ ਬੀਨ ਵਾਂਗੂ ਜੁੜੀਆਂ, ਅਤੇ ਕਿਹੜੇ ਮੂੰਹ ਦੇ ਨਾਲ ਭਾਲਦੇ ਨੇ ਕੁੜੀਆਂ, ਮਤਲਬ ਇਸ ਤਰ੍ਹਾਂ ਦੀਆਂ ਜੀ ਗੱਲਾਂ।
ਕਿੰਨੇ ਕੁ ਗਾਣੇ ਜਿਹੜੇ ਤੁਹਾਡੇ ਰਿਕਾਰਡ ਹੋਏ ਹੋਣਗੇ,
ਗੀਤ ਮੇਰੇ ਕਾਫੀ ਰਿਕਾਰਡ ਹੋ ਗਏ ਜੀ। ਹਾਂਜੀ, ਗਿਣਤੀ ਹੋ ਗਈ 100 ਦੇ ਕਰੀਬ ਹੋ ਗਏ ਹੋਣਗੇ ਜੀ।
ਕੋਈ ਗਿਣਤੀ? ਅੱਛਾ ਜੀ, ਵਾਹ ਜੀ ਵਾਹ।
ਹਾਂ, 75 ਕਲਾਕਾਰਾਂ ਨੇ ਮੇਰੇ ਗੀਤਾਂ ਨੂੰ ਆਵਾਜ਼ ਦਿੱਤੀ ਜੀ।
ਆ ਵਿੱਚ ਦੀ ਕਈ ਵਾਰੀ 2 2 4 4 ਵੀ ਨੇ ਨਾ ਕਈਆਂ ਦੇ।
ਉਹ ਇਹਨਾਂ ਦੇ ਹੋਏ ਵੇ ਨੇ ਜੀ, ਮੇਰੇ ਗੀਤ ਕਰਵਾਏ ਨੇ, ਤੁਹਾਨੂੰ ਕਹਿੰਦਾ ਪੋਲੀ ਜੀ ਨੇ ਕਰਵਾਏ ਨੇ ਅਤੇ ਰਮਲਾ ਜੀ ਨੇ ਕਰਵਾਏ ਨੇ ਕਾਫੀ ਗੀਤ, ਗੁਰਦਿਆਲ ਨਿਰਮਾਣ ਨੇ ਕਰਵਾਏ ਨੇ।
ਹੂੰ
ਫਿਰ ਨਾ ਤਾਂ ਉਹ ਆਪਾਂ ਨੂੰ ਇੱਕ ਵਾਰੀ ਨਾਂ ਲੈਣਾ ਤਾਂ ਉਹਨਾਂ ਦਾ ਵੀ ਦੱਸਿਆ ਵੀ ਐਂ ਕਰਕੇ ਵੀ ਮੇਰੇ ਸਿੰਗਰ ਨੇ ਇਵੇਂ ਜੇ ਕੋਈ ਹੋਰ ਮੇਜਰ ਰਾਜਸਥਾਨੀ ਨੇ ਕਰਵਾਇਆ ਸੀ ਜੀ, ਆਪਾਂ ਗੱਡੀਆਂ ਦੇ ਮਾਲਕ ਕਹਾਇਆ ਕਰਾਂਗੇ। ਉਹ ਕੁੜੀ ਕਹਿੰਦੀ ਆ ਵੀ ਐਂ ਕਰਕੇ ਐਵੇਂ ਫਿਰੇਗਾ ਮੁਸਾਫਰੀ 'ਚ ਰਾਤਾਂ ਕੱਟਦਾ, ਬੰਦੇ ਸਵਾਲ ਜਵਾਬ ਸੀਗੇ ਜੀ।
ਹੂੰ ਜੀ ਜੀ।
ਅਤੇ ਇਸ ਤਰ੍ਹਾਂ ਇੱਕ ਸਾਡੇ ਜ਼ਿਆਦਾ ਬਠਿੰਡੇ ਬੰਨੇ ਮਸ਼ਹੂਰ ਸੀ ਜੋੜੀ ਜੀ, ਆਪਣਾ ਅਵਤਾਰ ਚਮਕ ਅਤੇ ਅਮਨਜੋਤ ਉਹਦੇ ਘਰ ਵਾਲੀ, ਉਹਨੇ ਕਰਾਇਆ ਸੀਗਾ ਵੀ ਮੈਂ ਬੱਸ ਦੀ ਉੱਜੜ ਨੂੰ ਝੱਲਿਆ ਤਾਂ ਸਹੁਰੀ ਮੇਰੇ ਪੈਰ ਨਾ ਧਰੀਂ।
ਹਾਂਜੀ ਹਾਂਜੀ।
ਅਤੇ ਇੱਕ ਹੋਰ ਮੁੰਡਾ ਸੀ ਟੋਨੇ ਜੀ, ਉਹਨੇ ਕਰਵਾਇਆ ਸੀਗਾ ਗੱਲ ਗੱਲ ਸਾਡੀ ਵੀ ਤਲਾਕ ਤੱਕ ਪਹੁੰਚ ਗਈ, ਮਾਹੀ ਨੂੰ ਪੈ ਗਿਆ ਸ਼ੱਕ ਮੁੰਡਿਆ। ਮਾਝੇ ਦੀ ਮੋਮਬੱਤੀ ਵਾਲੀ ਜਸਵੀਰ ਸੀ,
ਹਾਂਜੀ।
ਉਸਨੇ ਕਰਵਾਇਆ ਸੀਗਾ ਮੇਰਾ ਹੀਰ ਦੀ ਕਲੀ, ਮੈਂ ਝੂਠ ਨਾ ਆਖਾਂ ਦਿਸਦਾ ਉੱਚੀ ਹਵੇਲੀ ਤੋਂ, ਉਹ ਵੇਖ ਬੇਲਿਆਂ ਦੇ ਵਿੱਚ ਰਾਂਝਾ ਮੰਗੂ ਚਾਰੇ।
ਹੂੰ ਜੀ।
ਹਾਂ, ਇਸ ਤਰ੍ਹਾਂ ਹੋਰ ਕੁੜੀ ਸੀ ਇੱਕ ਜੀ ਆਪਣੀ ਚਰਨਜੀਤ ਚੰਨੀ, ਹਾਰ ਗਿਆ ਬਾਜੀ ਮੁੰਡਾ ਸੱਪ ਵਾਂਗੂ ਮੇਲ ਦਾ। ਅਤੇ ਇੱਕ ਹੋਰ ਕੁੜੀ ਸੀ ਮਨਜੀਤ ਸਰੀਤਾ, ਉਹਨੇ ਗਾਇਆ ਸੀ ਜੀ ਕੀ ਹੋ ਗਿਆ ਜੀ ਵਿੱਚ ਦੀ ਭਬੀਰੀਆਂ, ਸਾਨੂੰ ਚੰਗੀਆਂ ਨੇ ਸਾਡੀਆਂ ਫਕੀਰੀਆਂ।
ਇਹ ਸੀਗੇ।
ਹਾਂ ਜੀ, ਕਾਫੀ ਹੋਰ ਵੀ ਕਾਫੀ ਗੀਤ ਨੇ ਬਠਿੰਡੇ ਦੇ, ਤਾਂ ਹਰੇਕ ਕੁੜੀ ਨੇ ਗਾਇਆ ਸੀ ਮੈਨੂੰ।
ਅੱਛਾ, ਜਦੋਂ
ਹਾਂ
ਹਾਂਜੀ, ਇੱਕ ਨਾ ਜਿਵੇਂ ਆਪਾਂ ਉਦੋਂ ਗੱਲ ਕਰ ਰਹੇ ਸੀ, ਤੁਸੀਂ ਕਿਹਾ ਸੀ ਵੀ ਮੈਂ ਉਹਨੂੰ ਸੁਣਿਆ ਆਪਣਾ ਜਦੋਂ ਕੋਠਿਆਂ 'ਤੇ ਸਪੀਕਰ ਚੱਲਦੇ, ਦੇਵ ਥਰੀਕੇ ਵਾਲੇ ਦਾ ਨਾਂ ਆਉਂਦਾ, ਤੇ ਉਸ ਤੋਂ ਬਾਅਦ ਮਾਸਟਰ ਜੀ ਤੁਹਾਡਾ ਨਾਂ ਆਉਣ ਲੱਗ ਗਿਆ ਹਨਾ, ਪਿੰਡ ਦੇ ਸਪੀਕਰਾਂ 'ਚ ਖੜਕਦਾ, ਹੁਣ ਵੀ ਖੜਕਦਾ, ਤੇ ਫਿਰ ਉਦੋਂ ਕਿੰਨੀ ਕੁ ਖੁਸ਼ੀ ਹੋਈ?
ਦੇਖੋ ਜੀ, ਮੈਂ ਤੁਹਾਨੂੰ ਦੱਸਿਆ ਗੱਲ, ਖੁਸ਼ੀ ਤਾਂ ਮੈਨੂੰ ਉਸ ਟਾਈਮ 'ਤੇ ਐਂ ਹੋਈ ਸੀ ਜਦੋਂ ਗੁਰਚਰਨ ਪੋਲੀ ਦੇ ਘਰੇ ਬੈਠੇ ਸੀ ਇਹਦੀ ਕੋਠੀ 'ਚ, ਅਤੇ ਦੇਵ ਤਰੀਕੇ ਵਾਲਾ ਮੇਰੇ ਕੋਲੇ ਬੈਠਾ ਸੀ, ਉਹ ਵੀ ਮਾਸਟਰ ਸੀ, ਮੈਥੋਂ ਵੱਡੇ ਸੀਗੇ, ਅਤੇ ਅਸੀਂ ਇਕੱਠੇ ਹੀ ਬੈਠੇ ਸੀਗੇ।
ਹੂੰ ਹਾਂਜੀ।
ਜਦੋਂ ਉਹਨੇ ਮੇਰੇ ਗੀਤ ਸੁਣੇ ਅਤੇ ਮੇਰੇ ਮੋਢੇ 'ਤੇ ਹੱਥ ਧਰ ਕੇ ਮੈਨੂੰ ਥਾਪਣਾ ਦਿੱਤੀ ਉਹਨੇ, ਥਾਪੜਾ ਦਿੱਤਾ ਵੀ ਪਾਲ ਜੀ ਤੁਸੀਂ ਗੀਤ ਲਿਖਣੋਂ ਨਾ ਹਟਿਓ, ਤੁਸੀਂ ਵਧੀਆ ਲਿਖਦੇ ਹੋ।
ਵਾਹ ਜੀ।
ਕਹਿੰਦਾ ਛੋਟੇ ਵੀਰ ਤੂੰ ਵੀ ਮਾਸਟਰ ਹੈ, ਮੈਂ ਵੀ ਮਾਸਟਰ ਹਾਂ, ਗੀਤ ਲਿਖਣੋਂ ਨਾ ਹਟੀ।
ਹੂੰ
ਪਰ ਉਹਨੂੰ ਫਿਰ ਮੈਨੂੰ ਇੰਨਾ ਖੁਸ਼ੀ ਹੋ ਗਈ ਜੀ ਵੀ ਇੱਕ ਐਡੇ ਵੱਡੇ ਹੰਢੇ ਹੋਏ ਰਾਈਟਰ ਨੇ ਮੈਨੂੰ ਮਤਲਬ ਕਿਹਾ ਵੀ ਹੌਸਲਾ ਦੇ ਤਾ, ਅਤੇ ਫਿਰ ਮੈਂ ਮਤਲਬ ਲਿਖਣ ਲੱਗ ਗਿਆ ਜੀ, ਕਾਫੀ ਗੀਤ ਲਿਖੇ ਫਿਰ ਮੈਂ।
ਹੌਸਲਾ ਦਿੱਤਾ ਜੀ। ਜੀ। ਅੱਛਾ, ਇੱਕ ਜਿਹੜੀ ਕਹਾਣੀ ਜਿੱਥੇ ਆ ਕੇ ਅੜ ਜਾਂਦੀ ਹੈ ਮਿਹਨਤਾਨੇ ਤੇ, ਮਿਲਦਾ ਰਿਹਾ ਜੀ?
ਹਾਂਜੀ, ਦੇਖੋ ਮੈਂ ਤੁਹਾਨੂੰ ਦੱਸਦਾ ਗੱਲ ਵੀ ਮੈਂ ਜਿੰਨੇ ਵੀ ਅਖਬਾਰਾਂ ਛਪਿਆ ਗਾ ਜਾਂ ਮੇਰੀ ਇੰਟਰਵਿਊਜ਼ ਹੋਈਆਂ ਨੇਗੀਆਂ, ਉਹਦੇ ਵਿੱਚ ਮੈਂ ਬਕਾਇਦਾ ਤੌਰ 'ਤੇ ਕਹਿੰਦਾ ਰਿਹਾ ਗਾ, ਇਹਦੇ ਨੋ ਡਾਊਟ ਇਹਦੇ ਵਿੱਚ ਕੋਈ ਮਤਲਬ ਸ਼ਰਮ ਵਾਲੀ ਗੱਲ ਨਹੀਂ ਸੀ। ਮੈਂ ਇਹ ਗੱਲ ਕਹਿੰਦਾ ਰਿਹਾ ਵੀ ਭਾਈ ਜੇ ਸਿੰਗਰ ਕਾਰਾਂ ਕੋਠੀਆਂ ਬਣਾ ਸਕਦੇ ਆ ਤਾਂ ਕਿਸੇ ਰਾਈਟਰ ਨੂੰ ਵੀ ਮਿਲਣਾ ਚਾਹੀਦਾ।
ਮਿਲਣਾ ਚਾਹੀਦਾ ਜੀ, ਬਿਲਕੁਲ ਜੀ।
ਅਤੇ ਇਸ ਕਰਕੇ HMV company ਮੈਂ ਤੁਹਾਨੂੰ ਦੱਸੀ ਸੀ ਪਹਿਲਾਂ ਵੀ ਉਸ ਕੰਪਨੀ ਦਾ ਜਿਹੜਾ ਸੀਗਾ ਉਹਨਾਂ ਨੇ ਬਕਾਇਦਾ ਤੌਰ 'ਤੇ ਰਾਇਲਟੀ ਲਾਈ ਮੇਰੀ, ਅਤੇ ਉਦੋਂ ਫਿਰ ਮੈਨੂੰ ਚੈੱਕ ਆਉਣ ਲੱਗ ਗਏ, ਥੋੜ੍ਹੇ ਚਾਹੇ ਬਾਹਲੇ, ਮਤਲਬ ਆਉਣ ਲੱਗ ਗਏ ਸੀ। ਜਦੋਂ ਉਦੋਂ ਬਾਅਦ ਕੈਸਟ ਕਲਚਰ ਹੋ ਗਿਆ, ਅੱਡੋ ਅੱਡ ਕੈਸਟਾਂ ਕਰਾਉਣ ਲੱਗ ਗਈਆਂ ਕੰਪਨੀਆਂ, ਉਹਨਾਂ ਨੇ ਫਿਰ ਭਰਾਵਾ ਕੁਛ ਨਹੀਂ ਦਿੱਤਾ। ਕਹਿਣ ਦਾ ਮਤਲਬ ਆਉਂਦੇ ਵੱਧ ਤੋਂ ਵੱਧ ਡੱਬਾ ਲੈ ਕੇ ਆ ਜਾਂਦੇ, ਠੀਕ ਹੈ ਨੀ ਗੱਲ, ਜਾਂ ਪੈਰੀਂ ਹੱਥ ਲਾ ਕੇ ਕਹਿੰਦੇ ਵੀ ਪਾਲ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਬਸ ਉਹ ਕਹਿੰਦੇ ਹੁੰਦੇ ਸੀ ਉਹਨਾਂ ਕੋਲੇ।
ਧੰਨਵਾਦ ਜੀ ਤੇ ਵਧਾਈਆਂ, ਤੁਹਾਡੇ ਗਾਣੇ ਆ ਗਏ।
ਬਸ ਪਹਿਲਾਂ ਫੋਨ ਕਰ ਦੇਣਾ ਵੀ ਪਾਲ ਜੀ ਤੁਹਾਡਾ ਗੀਤ ਹੋ ਗਿਆ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ।
ਅੱਛਾ, ਇੱਕ ਆਪਣਾ ਪੇਂਡੂ ਕਲਚਰ ਹੈ, ਆਪਾਂ ਗੱਲ ਕਰ ਲਈਏ, ਆਪਣੇ ਪਿੰਡਾਂ ਦੇ ਹਿਸਾਬ ਕਿਤਾਬ ਹੁੰਦੇ ਆ। ਮਾਤਾ ਪਿਤਾ ਦਾ ਕੀ ਰਿਐਕਸ਼ਨ ਸੀ ਜਦੋਂ ਮੁੰਡਾ ਗਾਣੇ ਗੀਤ ਲਿਖਣ ਲੱਗਿਆ ਜੀ?
ਮਾਤਾ ਪਿਤਾ ਕੀ ਕਹਿੰਦੇ ਸੀ ਵੀ ਠੀਕ ਹੈ ਜਾਂ ਕੀ ਗੱਲਬਾਤ ਹੈ ਜੀ? ਕਿਉਂਕਿ ਆਪਣੇ ਥੋੜ੍ਹਾ ਜਿਹਾ।
ਮੇਰੇ ਮਾਤਾ ਪਿਤਾ ਜੀ ਦੇਖੋ ਜੀ, ਉਹ ਤਾਂ ਬਕਾਇਦਾ ਤੌਰ 'ਤੇ ਦੇਵਤਾ ਪੁਰਸ਼ ਸੀਗੇ।
ਹਾਂਜੀ।
ਮੇਰੀ ਮੰਮੀ ਤਾਂ ਬਕਾਇਦਾ ਤੌਰ 'ਤੇ, ਪਿਤਾ ਜੀ ਫੌਜ 'ਚ ਸੀਗੇ ਅਤੇ ਉਹ ਤਾਂ ਤੁਹਾਨੂੰ ਪਤਾ ਵੀ ਮਤਲਬ ਬੜੇ ਫੌਜੀ ਦਾ ਤੁਹਾਨੂੰ ਪਤਾ ਹੀ ਹੈ।
ਅੱਛਾ ਜੀ।
ਉਹਨਾਂ ਨੇ ਮੈਨੂੰ ਬਕਾਇਦਾ ਤੌਰ 'ਤੇ ਕਹਿਤਾ ਸੀ ਵੀ ਕਾਕਾ ਅਸੀਂ ਤਾਂ ਪੜ੍ਹਾਉਣ ਵਾਲੇ ਹਾਂ ਅਤੇ ਤੂੰ ਆਪਣੀ ਜੋ ਮਰਜ਼ੀ ਕਰ, ਠੀਕ ਹੈ ਨੀ ਗੱਲ, ਪਰੰਤੂ ਪੜ੍ਹਾਈ ਦਾ ਜਿਹੜਾ ਹੈਗਾ ਵੀ ਉਹਦਾ ਨਾ ਖਿਆਲ ਛੱਡੀ।
ਹੂੰ। ਫਿਰ ਕਿੱਥੇ ਤੱਕ ਕੀਤੀ ਪੜ੍ਹਾਈ ਤੁਸੀਂ?
ਪੜ੍ਹਾਈ ਮੈਂ ਫਿਰ ਪੋਸਟ ਗ੍ਰੈਜੂਏਸ਼ਨ ਕੀਤੀ ਜੀ, MA M.Ed।
ਜੀ।
ਹਾਂਜੀ
ਤੇ ਫਿਰ ਸਾਨੂੰ ਇਹ ਵੀ ਪਤਾ ਲੱਗਿਆ ਵੀ ਤੁਸੀਂ ਜਿਹੜੇ ਸਕੂਲ 'ਚ ਪੜ੍ਹੇ ਉੱਥੋਂ ਹੀ ਰਿਟਾਇਰ ਹੋਏ ਹੋ।
ਹਾਂਜੀ, ਮੈਂ ਉਸੇ ਆਪਣੇ ਪਿੰਡ ਜੇਠੂਕੇ ਸਕੂਲ 'ਚ ਹੀ ਪੜ੍ਹਿਆ ਸੀ ਪ੍ਰਾਇਮਰੀ ਦੇ ਵਿੱਚ, ਅਤੇ ਉਸ ਤੋਂ ਬਾਅਦ ਫਿਰ ਮੈਂ JBT ਕੀਤੀ ਜੀ।
ਹੂੰ ਹੂੰ
JBT ਕੀਤੀ ਅਤੇ ਉਹ ਮਤਲਬ ਮੇਰੇ ਨਾਲ ਦਾ ਸ਼ਹਿਰ ਸੀਗਾ ਤਪਾ, ਉੱਥੋਂ JBT ਕੀਤੀ ਜੀ। ਅਤੇ ਉਦੋਂ ਵੀ ਸਾਡਾ ਇੱਕ ਸਕੂਲ ਦਾ ਮੈਗਜ਼ੀਨ ਛਪਿਆ ਸੀਗਾ, ਅਤੇ ਉਦੋਂ ਵੀ ਉਹਦੇ ਵਿੱਚ ਫਿਰ ਮੈਨੂੰ ਮਤਲਬ ਮੇਰੇ ਗੀਤ ਨੂੰ ਥਾਂ ਮਿਲੀ ਇੱਕ ਨੂੰ, ਉੱਥੋਂ ਵੀ ਮੈਨੂੰ ਹੌਸਲਾ ਜਾਊਗਾ।
ਹੂੰ।
ਉਹ ਗੀਤ ਦਾ ਸੀ ਟਾਈਟਲ ਨੌਜਵਾਨ ਨੂੰ। ਅਤੇ ਉਸ ਤੋਂ ਬਾਅਦ ਫਿਰ ਮਤਲਬ ਮੈਂ ਜੀ ਮੇਰੀ ਪੋਸਟਿੰਗ ਜਿਹੜੀ ਹੈ ਥੋੜ੍ਹੀ ਜਿਹੀ ਪਹਿਲਾਂ ਜਦੋਂ ਹੋਈ ਆ, ਉਦੋਂ ਸਾਲ ਕੁ ਭਰ ਮੈਂ ਬਾਹਰ ਰਿਹਾ ਜੀ। ਉਸ ਤੋਂ ਬਾਅਦ ਮੈਂ ਨੇੜੇ ਪਿੰਡ ਆ ਗਿਆ ਸੀ ਜੀ, ਮੇਰੇ 3 ਕਿਲੋਮੀਟਰ 'ਤੇ ਪਿੰਡ ਬੁੱਗਰ ਹੈ ਜੀ। ਅਤੇ ਉਸ ਤੋਂ ਬਾਅਦ ਫਿਰ ਮੈਂ ਪ੍ਰਾਇਮਰੀ ਦਾ ਜਦੋਂ ਹੈੱਡ ਬਣਿਆ ਗਾ, ਉਦੋਂ ਬਾਅਦ ਮੇਰੀ ਪ੍ਰਮੋਸ਼ਨ ਹੋ ਗਈ ਜੀ ਉੱਥੇ। ਉਹੀ ਮੇਰਾ ਪਿੰਡ ਆ ਜਿਹੜਾ ਸੀਗਾ, ਪਿੰਡ ਦੇ ਸਕੂਲ 'ਚ ਹੀ, ਸੀਨੀਅਰ ਸੈਕੰਡਰੀ ਸਕੂਲ ਦੇ ਸੀਗਾ ਜੀ, ਅਤੇ ਉੱਥੇ ਮੇਰੀ ਮਤਲਬ ਪੋਸਟਿੰਗ ਹੋ ਗਈ ਜੀ। ਉਸ ਤੋਂ ਬਾਅਦ ਫਿਰ ਉੱਥੇ ਮੈਂ ਰਿਟਾਇਰ ਹੋਇਆ 2009 ਦੇ ਵਿੱਚ।
ਰਿਟਾਇਰ ਕਦੋਂ ਹੋਏ ਸੀ ਜੀ? ਤੇ ਅੱਗੇ ਬੱਚੇ ਕੀ ਕਰਦੇ ਆ ਜੀ? ਕਿੰਨੇ ਬੱਚੇ ਆ
ਬੱਚੇ ਮੇਰਾ ਕਾਕਾ ਜਿਹੜਾ ਜੀ ਉਹ ਵੀ ਮਤਲਬ ਪੋਸਟ ਗ੍ਰੈਜੂਏਟ, ਉਹ ਵੀ ਮਾਸਟਰ ਨੇ ਗਏ ਹੁਣ ਇਸ ਵਕਤ, ਰਜਿੰਦਰ ਸਿੰਘ ਜੀ।
ਜੀ? ਜੀ ਜੀ ਜੀ।
ਹਾਂਜੀ, ਬੱਚੇ ਜਿਹੜੇ ਬੇਟੀ ਮੇਰੀ ਮਾਸਟਰ ਨਹੀਂ ਸੀਗੀ ਜੀ, ਅਤੇ ਉਹ ਤਾਂ ਚਲੋ ਉਹਨਾਂ ਦੀ ਤਾਂ ਡੈਥ ਹੋ ਗਈ ਸੀ ਜੀ।
ਅੱਗੇ ਬੱਚੇ, ਬੇਟੀ ਜੀ।
ਅਤੇ ਕਾਕਾ ਮੇਰੇ ਪੋਤੇ ਜਿਹੜੇ ਕਾਲਜ 'ਚ ਪੜ੍ਹਦੇ ਨੇ ਦੋਨੇ, ਬਸ ਵਾਹਿਗੁਰੂ ਦੀ ਮਿਹਰ ਹੈ ਜੀ। ਬਸ
ਅੱਛਾ, ਇਹ ਜਿਹੜਾ ਹੁੰਦਾ ਆਪਾਂ ਕਹਿ ਲਈਏ ਗੀਤਕਾਰ ਜਿਹੜਾ, ਇਹ ਹਮੇਸ਼ਾ ਜਵਾਨ ਹੀ ਰਹਿੰਦੇ ਨੇ, ਕਿਉਂਕਿ ਸ਼ਬਦਾਂ ਦੀ ਗੱਲ ਹੁੰਦੀ ਹੈ, ਸਾਹਮਣੇ ਵੇਖਣ ਦੀ ਗੱਲ ਹੁੰਦੀ ਹੈ। ਕੀ ਮਾਸਟਰ ਜੀ ਅੱਜ ਵੀ ਉਨੀ ਐਕਟਿਵ ਨੇ ਪਹਿਲਾਂ ਵਾਂਗੂ?
ਦੇਖੋ ਮੇਰੀ ਗੱਲ ਸੁਣੋ ਤੁਸੀਂ ਜੀ, ਐਕਟਿਵ ਤਾਂ ਪਹਿਲੀ ਗੱਲ ਤਾਂ ਏਜ ਫੈਕਟਰ ਹੁੰਦਾ ਜੀ, ਬੰਦਾ ਪਹਿਲਾਂ ਜਨਤਾ ਦੇਖ ਹੋ ਨਹੀਂ ਸਕਦਾ, ਠੀਕ ਹੈ ਨਹੀਂ ਗੱਲ। ਜਦੋਂ ਯੰਗ ਬਲੱਡ ਹੋਰ ਚੀਜ਼ ਹੁੰਦਾ ਬੰਦਾ, ਅਤੇ ਜਦੋਂ ਬੰਦਾ ਥੋੜ੍ਹਾ ਜਿਹਾ ਬੁਢਾਪੇ ਵੱਲ ਨੂੰ ਖਿਸਕਦਾ ਗਾ, ਉਦੋਂ ਫਿਰ ਤੁਹਾਨੂੰ ਪਤਾ ਵੀ ਰੁਚੀਆਂ ਵੀ ਇੰਟਰਸਟ ਵੀ ਘੱਟਦੇ ਜਾਂਦੇ ਨੇ, ਅਤੇ ਸਰੀਰ ਵੀ ਥੋੜ੍ਹਾ ਜਿਹਾ ਤੁਹਾਨੂੰ ਪਤਾ ਬੰਦੇ ਦਾ।
ਹੂੰ ਹੂੰ। ਮਾਈਂਡ ਵੀ ਸਾਥ ਨਹੀਂ ਦਿੰਦਾ ਜੀ।
ਹਾਂ ਜੀ। ਅਤੇ ਉਂਝ ਮਤਲਬ ਮੈਂ ਲਿਖਦਾ ਲੁਖਦਾ ਰਹਿੰਦਾ ਜੀ, ਥੋੜ੍ਹਾ ਜਿਹਾ ਸਰਗਰਮ ਤਾਂ ਰਹਿੰਦਾ ਹੀ ਹਾਂ ਜੀ ਮੈਂ ਮਤਲਬ। ਹਾਂਜੀ ਹਾਂਜੀ
ਜੀ। ਤੇ ਇਹ ਇੱਕ ਲਗਤ ਜਿਵੇਂ ਕਹਿੰਦੇ ਨੇ ਹੌਲੀ ਹੌਲੀ, ਇੱਕ ਲਗਤ ਨਹੀਂ ਆਪਾਂ ਕਹਿ ਸਕਦੇ, ਹੌਲੀ ਹੌਲੀ ਪਾਸਾ ਪਲਟਿਆ ਨਾ। ਤਵਿਆਂ ਦਾ ਯੁੱਗ, ਤਵਿਆਂ ਤੋਂ ਕੈਸਟ ਦਾ ਯੁੱਗ, ਸੀਡੀ ਦਾ ਯੁੱਗ, ਹੁਣ ਕੁਛ ਹੋਰ ਆ ਗਿਆ, ਹੈ ਨਾ ਜੀ?
ਹਾਂਜੀ।
ਤੇ ਇੱਕ ਪਾਸੇ ਉਹ ਕਲਚਰ ਨੂੰ ਲੋਕ ਲਾਈਕ ਕਰਦੇ ਸੀ ਕੋਠਿਆਂ ਦੇ ਵੱਜਦੇ ਸਪੀਕਰ, ਇੱਕ ਪਾਸੇ ਹੁਣ ਡੀਜੇ ਦਾ ਯੁੱਗ ਹੈ, ਹੈ ਨਾ ਜੀ?
ਦੇਖੋ ਜੀ, ਸਮਾਂ ਤਾਂ ਆਪਣੀ ਰਫ਼ਤਾਰ ਚੱਲਦਾ ਹੀ ਚੱਲਦਾ।
ਹੂੰ
ਇਸ ਕਰਕੇ ਜਿਉਂ-ਜਿਉਂ ਸਾਇੰਸ ਤਰੱਕੀ ਕਰਦੀ ਜਾਂਦੀ ਹੈ ਜੀ, ਤਿਉਂ ਤਿਉਂ ਜਿਹੜੇ ਨੇ ਇਹ ਮਤਲਬ ਜਿਹੜੇ ਆਪਣੇ ਕਲਚਰ ਪ੍ਰੋਗਰਾਮ ਲਾ ਲਓ ਤੁਸੀਂ ਜਾਂ ਰੁਚੀਆਂ ਲਾ ਲਓ ਬੱਚਿਆਂ ਦੀਆਂ।
ਹਾਂਜੀ। ਹੂੰ
ਪਹਿਲਾਂ ਹੁਣ ਢਾਡੀ ਹੁੰਦੇ ਸੀ ਜੀ ਸਾਡੇ ਵੇਲੇ ਜੀ, ਅਮਰ ਸਿੰਘ ਸ਼ੌਂਕੀ ਵਰਗੇ।
ਹੂੰ
ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਵੀ ਤਵਿਆਂ ਦਾ ਯੁੱਗ ਆ ਗਿਆ, ਫਿਰ ਕੈਸਟਾਂ ਆ ਗਈਆਂ, ਆਉਣ ਲੱਗ ਗਈਆਂ ਜੀ।
ਹੂੰ ਹਾਂਜੀ।
ਹੁਣ ਫਿਰ ਜਿਵੇਂ ਕਹਿੰਦੇ ਹੁੰਦੇ ਆ ਡੀਜੇ 'ਤੇ ਚੱਲ ਪਿਆ ਜੀ ਕੰਮ, ਹੁਣ ਮਤਲਬ ਰੈਪ ਵਾਲੇ ਗੀਤ ਵਗੈਰਾ ਆਉਣ ਲੱਗ ਗਏ ਜੀ।
ਹੂੰ
ਅਤੇ ਇਸ ਕਰਕੇ ਜਿਹੜੇ ਪਹਿਲਾਂ ਵਾਲੇ ਗੀਤ ਸੀਗੇ ਉਹਨਾਂ ਨੂੰ ਪੁਰਾਣੇ ਬੰਦੇ ਜ਼ਿਆਦਾ ਸੁਣਦੇ ਆ ਜੀ, ਨਵੇਂ ਮੁੰਡੇ ਨਹੀਂ ਸੁਣਦੇ ਗੇ। ਅਤੇ ਜਿਹੜੇ ਨਵਿਆਂ ਦੇ ਗੀਤ ਆਉਂਦੇ ਨੇਗੇ ਰੈਪ ਵਾਲੇ ਵਗੈਰਾ, ਅਤੇ ਉਹਨਾਂ ਨੂੰ ਪੁਰਾਣੇ ਬੰਦੇ ਨਹੀਂ ਸੁਣ ਕੇ ਰਾਜੀ ਜੀ।
ਹੂੰ ਕਿਉਂਕਿ ਫਿਰ ਉਹਨਾਂ ਦਾ ਟੇਸਟ ਨਹੀਂ ਤੇ ਹਾਂਜੀ ਰੁਚੀ ਹੈ ਨਹੀਂ ਜੀ।
ਬਿਲਕੁਲ ਜੀ, ਅਕੋਰਡਿੰਗ ਟੂ ਟੇਸਟ ਆਪਾਂ ਉਹੀ ਗੱਲ ਕਰਦਾ ਨਾ, ਉਹਨਾਂ ਦੀ ਰੁਚੀ ਹੈ ਨਹੀਂ ਗੀ। ਹਾਂਜੀ ਹਾਂਜੀ,
ਬਿਲਕੁਲ ਜੀ, ਪਰ ਉਹ ਕਹਾਣੀਆਂ ਸੀ, ਪਰ ਅੱਜ ਥੋੜ੍ਹਾ ਜਿਹਾ ਫਰਕ ਵੀ ਹੈ ਨਾ ਇਹਨਾਂ ਚੀਜ਼ਾਂ ਦਾ। ਜਿਵੇਂ ਆਪਾਂ ਗੱਲ ਕੀਤੀ ਹੈ, ਸਮੇਂ ਦੇ ਹਿਸਾਬ ਨਾਲ ਹਰ ਇੱਕ ਚੀਜ਼ ਦਾ ਫਰਕ ਪੈ ਜਾਂਦਾ। ਤੇ ਫਿਰ ਤੁਹਾਡਾ ਕੋਈ ਟੂਰ ਵੀ ਲੱਗਿਆ ਜੀ ਬਾਹਰ ਦਾ?
ਠੀਕ ਹੈ ਜੀ। ਹਾਂਜੀ, ਟੂਰ ਬਾਬੇ ਦੀ ਕਿਰਪਾ ਨਾਲ ਜੀ ਮੈਂ ਗਿਆ ਗਾ 2006 ਦੇ ਵਿੱਚ
ਕਿੱਥੇ ਗਏ ਸੀ?
ਸਿੰਗਾਪੁਰ ਤੇ ਮਲੇਸ਼ੀਆ ਗਿਆ ਸੀ ਜੀ। ਇਸੇ ਕਲਮ ਦੇ ਸਿਰ 'ਤੇ ਮੈਨੂੰ ਕੋਈ ਸਿੰਗਰ ਲੈ ਗਿਆ ਸੀ ਜੀ, ਅਤੇ ਉਹ ਕਹਿੰਦਾ ਵੀ ਪਾਲ ਜੀ ਐਂ ਕਰਕੇ ਮਤਲਬ ਅਸੀਂ ਨਵੇਂ ਹਾਂ ਅਤੇ ਤੁਸੀਂ ਸਾਡੇ ਨਾਲ ਜ਼ਰੂਰ ਚੱਲੋ।
ਹੂੰ
ਕਿਉਂ ਪੰਜਾਬੀ ਜਿੱਥੇ ਵੀ ਵੱਸਦਾ ਉੱਥੇ ਸੰਗੀਤ ਤਾਂ ਪਹੁੰਚਿਆ ਹੀ ਹੈ ਜੀ। ਜਿੱਥੇ ਸੰਗੀਤ ਪਹੁੰਚਿਆ ਅਤੇ ਉੱਥੇ ਘੱਟੋ ਘੱਟ ਜੇ ਰਮਲਾ ਜੀ ਜਾਂ ਸਿੰਗਰ ਪਹੁੰਚੇ ਨੇ, ਬੀਬਾ ਜੀ ਪਹੁੰਚੇ, ਤਾਂ ਉੱਥੇ ਮੇਰਾ ਨਾਂ ਵੀ ਜ਼ਰੂਰ ਪਹੁੰਚਿਆ ਹੈਗਾ।
ਪਹੁੰਚਿਆ ਬਿਲਕੁਲ ਜੀ। ਹੂੰ
ਇਸ ਕਰਕੇ ਜਿੰਨੇ ਪੰਜਾਬੀ ਮੁੰਡੇ ਸੀਗੇ ਉੱਥੇ ਮਤਲਬ ਜਦੋਂ ਇਕੱਠੇ ਹੋਏ ਅਤੇ ਉਹ ਫਿਰ ਉਹਨਾਂ ਨੇ ਬੜਾ ਮਤਲਬ ਮੈਨੂੰ ਉਹ ਕੀਤਾ ਜੀ, ਅਤੇ ਕਾਫੀ ਮਤਲਬ ਮੇਰਾ ਜਿਵੇਂ ਕਹਿੰਦੇ ਸਤਿਕਾਰ ਕੀਤਾ ਉਹਨਾਂ ਨੇ। ਮੈਨੂੰ ਵੀ ਮੋਮੈਂਟ ਵਗੈਰਾ ਦਿੱਤੇ ਸੀਗੇ।
ਹੂੰ
ਅਤੇ ਬਾਕੀ ਜਿੰਨੇ ਦਿਨ ਮੈਂ ਰਿਹਾ, ਮਹੀਨਾ ਕੀ ਰਿਹਾ ਸੀਗਾ, ਅਸੀਂ ਲਾ ਕੇ ਆਏ ਸੀਗੇ, ਪ੍ਰੋਗਰਾਮ ਵੀ ਕੀਤੇ ਸੀ।
ਹਾਂਜੀ
ਮੈਂ ਐਜ ਏ ਸੈਕਟਰੀ ਦੇ ਤੌਰ 'ਤੇ ਉੱਥੇ ਕੰਮ ਕੀਤਾ ਸੀਗਾ।
ਹਾਂਜੀ ਜੀ ਜੀ।
ਅਤੇ ਅਸੀਂ ਫਿਰ ਉਸ ਤੋਂ ਬਾਅਦ ਜੀ ਆ ਗਏ ਜੀ, ਬੜਾ ਪਿਆਰ ਸਤਿਕਾਰ ਦਾ ਜੀ।
ਤੇ ਪੰਜਾਬੀ ਫਿਲਮਾਂ ਦੇ ਵਿੱਚ ਵੀ ਆਏ ਜੀ ਕੁਝ ਗਾਣੇ?
ਦੇਖੋ ਜੀ, ਪੰਜਾਬੀ ਫਿਲਮਾਂ 'ਚ ਨਹੀਂ, ਮੈਂ ਟੈਲੀ ਫਿਲਮਾਂ ਦੀ ਗੱਲ ਤੁਹਾਨੂੰ ਦੱਸ ਰਿਹਾ ਵੀ ਟੈਲੀ ਫਿਲਮ ਇੱਕ ਤਾਂ ਮੈਂ ਆਪ ਬਣਾਈ ਹੈ ਜੀ, ਟੁੱਟਦੀਆਂ ਤੰਦਾਂ।
ਹੂੰ
ਉਹਦੇ ਵਿੱਚ ਜਿਹੜੇ ਪੰਜਾਬੀ ਫਿਲਮਾਂ 'ਚ ਕਲਚਰ ਫਿਲਮਾਂ 'ਚ ਕੰਮ ਕਰਦੇ ਨੇ, ਫੀਚਰ ਫਿਲਮਾਂ 'ਚ ਕੰਮ ਕਰਦੇ ਨੇ, ਉਹਨਾਂ ਦੇ ਵਿੱਚ ਮੈਂ ਕੁਛ ਕਲਾਕਾਰ ਲਏ ਸੀ ਜੀ, ਕੁਛ ਨਵੇਂ ਸੀ ਜੀ।
ਹੂੰ
ਮੇਰਾ ਕਾਕਾ ਵੀ ਸੀਗਾ, ਪੋਤੇ ਵੀ ਸੀਗੇ। ਅਤੇ ਮੇਰਾ ਕਹਿਣ ਦਾ ਮਤਲਬ ਆ ਵੀ ਉਹ ਮੈਂ ਆਪ ਬਣਾਈ ਸੀ ਜੀ। ਇੱਕ ਮੈਂ ਮੇਲਣ ਫਿਲਮ ਲਿਖੀ ਸੀ ਜੀ, ਟੈਲੀ ਫਿਲਮ ਹੀ। ਉਹ ਕਿਸੇ ਮੁੰਡੇ ਨੇ ਉਹਨੇ ਕਹਿੰਦਾ ਵੀ ਮੈਂ ਬਣਾਊਂਗਾ, ਉਹ ਤੋਂ ਪੂਰੀ ਨਾ ਹੋ ਸਕੀ ਜੀ।
ਹੂੰ
ਇੱਕ ਫਿਲਮ ਸੀਗੀ ਉਹ ਬਾਬਾ ਬਣੇ ਜਵਾਨ ਮੁੰਡਾ ਰਹੇ ਪਰੇਸ਼ਾਨ, ਉਹਦੇ ਵਿੱਚ ਮੇਰਾ ਗੀਤ ਸੀਗਾ ਜੀ ਇੱਕ, ਮਤਲਬ ਇਸ ਤਰ੍ਹਾਂ ਦਾ ਸੀਗਾ, ਮਤਲਬ ਜ਼ਿਆਦਾ ਮੈਨੂੰ ਫੀਚਰ ਫਿਲਮ 'ਚ ਮੌਕਾ ਨਹੀਂ ਜੀ ਮਿਲਿਆ।
ਜੀ।
ਹਾਂਜੀ।
ਤੇ ਹੁਣ ਫਿਰ ਅੱਗੇ ਆ ਰਹੇ ਆ ਕੋਈ ਗਾਣੇ, ਹੁਣ ਕਲਾਕਾਰ ਆਉਂਦੇ ਆ ਤੁਹਾਡੇ ਕੋਲੇ?
ਅੱਗੇ ਮੇਰੇ ਗੀਤ, ਹਾਂ ਜੀ, ਅੱਗੇ ਮੇਰੇ ਗੀਤ ਜੇ ਦੇਖੋ ਮੈਂ ਤੁਹਾਨੂੰ ਦੱਸੀ ਸੀ ਗੱਲ ਵੀ ਜ਼ਿਆਦਾ ਤਾਂ ਮੈਥੋਂ ਜਾਇਆ ਨਹੀਂ ਜਾਂਦਾ, ਜੇ ਕੋਈ ਭੈਣ ਭਾਈ ਆ ਜਾਂਦਾ ਜਾਂ ਲੜਕਾ ਜਾਂ ਲੜਕੀ, ਜਾਂ ਮੇਰੇ ਕੁਛ ਗੀਤ ਮੈਂ ਤੁਹਾਨੂੰ ਦੱਸੇ ਵੀ ਹੈ ਵੀ ਮੇਰੇ ਕੁਛ ਗੀਤ ਕਰਾਉਣ ਵਾਲੇ ਨੇਗੇ, ਅਤੇ ਉਹ ਮੈਂ ਮਤਲਬ ਕੁਛ ਕਰਾਉਣ ਦੀ ਕੋਸ਼ਿਸ਼ ਕਰ ਰਿਹਾ। ਜਿਹੜਾ ਵੀ ਕਰਵਾਉਂਦਾ ਗਾ ਗੀਤ ਅਤੇ ਉਹ ਵੈਲ ਐਂਡ ਗੁੱਡ, ਮੈਨੂੰ ਕੋਈ ਇਤਰਾਜ਼ ਨਹੀਂ ਗਾ। ਮੈਂ ਕਿਸੇ ਤੋਂ ਕੁਛ ਨਾ ਲਵਾਂ ਨਾ ਦੇਵਾਂ ਜੀ। ਮੇਰਾ ਕਹਿਣ ਦਾ ਮਤਲਬ ਹੈ ਵੀ ਮੇਰਾ ਤਾਂ ਹੁਣ ਉਹਨੇ ਤਾਂ ਕਾਪੀਆਂ 'ਤੇ ਪਏ ਰਹਿ ਜਾਣਗੇ ਜੀ, ਜੇ ਹੋ ਜਾਣਗੇ ਠੀਕ ਹੈ, ਨਹੀਂ ਤਾਂ ਨਾ ਸਹੀ।
ਹੂੰ
ਮਤਲਬ ਮੈਂ ਤੁਹਾਨੂੰ ਦੱਸੀ ਸੀ ਗੱਲ ਵੀ ਕੁਛ ਆ ਜਿਵੇਂ ਕਰੰਟ ਅਫੇਅਰ 'ਤੇ ਨੀ ਕੈਨੇਡਾ ਚੰਦਰੀ ਲੈ ਗਈ ਛਾਂਟ ਛਾਂਟ ਕੇ ਮੁੰਡੇ, ਠੀਕ ਹੈ ਨੀ ਗੱਲ, ਘੱਟ ਜੀ ਨਾ ਖੰਭ ਚੰਨ ਵੇ ਰਹੂਟ ਦੀ ਆਸਰੇ ਤੇਰੇ, ਇਸ ਤਰ੍ਹਾਂ ਦੇ ਕੁਛ ਗੀਤ ਕਰਾਉਣ ਵਾਲੇ ਪਏ ਨੇ ਮੇਰੇ, ਮੈਂ ਕੋਸ਼ਿਸ਼ ਕਰ ਰਿਹਾ ਕਰਾਉਣ ਦੀ।
ਹਾਂਜੀ।
I will try my best.
ਜੀ ਜੀ। ਅੱਛਾ ਮਾਸਟਰ ਜੀ, ਜਿਵੇਂ ਆਪਾਂ ਬਾਕੀ ਕੁਝ ਕਲਾਕਾਰਾਂ ਬਾਰੇ ਤਾਂ ਗੱਲ ਕਰ ਲਈ ਹੈ ਨਾ, ਤੇ ਕੁਝ ਕੁ ਰਹਿੰਦੇ ਨੇ ਹਨਾ, ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ, ਤੇ ਹੋਰ ਕਿਹੜੇ ਕਿਹੜੇ ਸੀਗੇ ਜਿਹੜੇ ਤੁਹਾਡੇ ਧਿਆਨ ਦੇ ਵਿੱਚ ਨੇ?
ਹਾਂਜੀ ਹਾਂਜੀ, ਠੀਕ ਹੈ। ਦੇਖੋ ਸਾਰਿਆਂ ਦੇ ਤਾਂ ਦੇਖੋ ਆਪਾਂ ਨੂੰ ਮਤਲਬ ਕੋਈ ਟਾਈਮ ਬਹੁਤ ਲੱਗ ਜਾਣਾਗਾ, ਅਤੇ ਮਤਲਬ 73 75 ਕਲਾਕਾਰਾਂ ਨੇ ਮੇਰੇ ਗੀਤ ਗਾਤੇ ਜੀ, ਆਵਾਜ਼ ਦੇਤੀ।
ਹੂੰ। ਹਾਂਜੀ
ਅਤੇ ਦੂਸਰੀ ਗੱਲ ਨਾਲ ਹੈ ਕੁਛ ਸੀਗੇ ਜਿਹੜੇ ਰਹਿ ਗਏ, ਜਿਨ੍ਹਾਂ ਦਾ ਸੀਗਾ ਇੱਕ ਸੀ ਦੇਵ ਸਿੰਘ ਨੀਰਾ ਮੁੰਡਾ, ਅਤੇ ਉਹਦਾ ਸੀਗਾ ਗੀਤ ਇੱਕ ਦਿਨ ਟੁੱਟ ਜਾਏਗਾ ਸੋਹਣਿਆ ਕੱਚ ਗਲਾਸਾ।
ਹਾਂਜੀ
ਅਤੇ ਇੱਕ ਸੀਗਾ ਜੀ ਮੁੰਡੇ ਦਾ ਮੇਰੀ ਕੈਸਟ ਕਰਾਈ ਸੀ ਉਹਨੇ ਪੂਰੀ ਜੀ, ਹੱਸ ਕੇ ਬੁਲਾ ਲਾ, ਉਹਦੇ ਵਿੱਚੋਂ ਸੀਗਾ ਹੁਣ ਸਾਡੇ ਵੀ ਪਿੰਡ 'ਚ ਮੁਟਿਆਰੇ ਨਹੀਂ ਹੈਲੋ ਹੈਲੋ ਹੋਣ ਲੱਗ ਪਈ, ਜੋ ਟੈਲੀਫੋਨ ਚੱਲੇ ਸੀ ਨਵੇਂ ਨਵੇਂ ਜੀ।
ਜੀ।
ਅਤੇ ਇਸ ਤਰ੍ਹਾਂ ਭੇਟਾ ਕਰਾਈਆਂ ਸੀ ਜੀ, ਕੁੜੀ ਸੀ ਸਿਮਰਨ ਜੀ ਸੁਮੋ, ਅਤੇ ਉਹਦੇ ਸੀਗੇ ਵੀ ਮਤਲਬ ਭਗਤਾਂ ਨੂੰ ਆ ਪਿਆਰ ਬਥੇਰਾ ਕਰਦੀ ਮਾਂ।
ਹੂੰ
ਅਤੇ ਇਸ ਤਰ੍ਹਾਂ ਕੁਛ ਜਿਹੜੇ ਮੇਰੇ ਰਹਿ ਗਏ ਸੀਗੇ ਜਿਨ੍ਹਾਂ ਨੇ ਮਤਲਬ ਗੀਤ ਰਿਕਾਰਡ ਹੋਣ ਰਹਿ ਗਏ ਸੀ, ਰੋਮੀ ਗਿੱਲ ਸੀਗੇ।
ਹੂੰ
ਅਤੇ ਇਸ ਤਰ੍ਹਾਂ ਇੱਕ ਆਪਣੀ ਕੁੜੀ ਸੀ ਹੋਰ ਜੀ ਸੰਦੀਪ ਗਿੱਲ, ਉਹਦੇ ਵੀ ਮੈਂ ਗੀਤ ਕਰਾਉਣੇ ਜੀ। ਅਤੇ ਇਸ ਤਰ੍ਹਾਂ ਨਿਰਭੈ ਗਿੱਲ ਹੈ ਜੀ। ਅਤੇ ਇਸ ਤਰ੍ਹਾਂ ਕਈ ਹੈਗੇ ਨੇ ਜਿਨ੍ਹਾਂ ਦੇ ਮਤਲਬ ਗੀਤ ਹਾਲੇ ਹੋਣੋਂ ਰਹਿੰਦੇ ਨੇ। ਅਤੇ ਮਾਹੀ ਨੰਗਲ ਨੇ ਵੀ ਮੇਰਾ ਗੀਤ ਨੂੰ ਆਵਾਜ਼ ਦਿੱਤੀ ਸੀ ਜੀ, ਅਤੇ ਉਹ ਬਾਹਰ ਚਲੇ ਗਏ ਜਾਂ ਆਪਣੇ ਰੋਮੀ ਜੀ ਦੀ ਡੈਥ ਹੋ ਗਈ ਸੀ ਜੀ।
ਹੂੰ।
ਇਸ ਤਰ੍ਹਾਂ ਮਤਲਬ ਸੀਗਾ ਵੀ ਹੁਣ ਨਵੇਂ ਕੋਈ ਮੁੰਡਾ ਲੜਕਾ ਜਾਂ ਲੜਕੀ ਮੇਰੇ ਕੋਲ ਆ ਗਏ ਤਾਂ ਮੈਂ ਗੀਤ ਉਹਨਾਂ ਨੂੰ ਦੇ ਦੂੰਗਾ ਜੀ, ਖਾਲੀ ਨਹੀਂ ਮੁੜਦਾ।
ਜੀ ਜੀ। ਅੱਛਾ, ਇੱਕ ਮੇਰੇ ਨਾ ਦਿਮਾਗ ਦੇ ਵਿੱਚ ਗੱਲ ਚੱਲ ਰਹੀ ਸੀ ਕਿ ਜਿਹੜੇ ਮਾਸਟਰ ਜੀ ਹੁੰਦੇ ਨੇ ਹਨਾ, ਜਿਵੇਂ ਤੁਸੀਂ ਹੋ ਮਾਸਟਰ ਜੀ, ਇਹ ਇੱਕ ਜਿਹੜੀ ਰਿਟਾਇਰਮੈਂਟ ਤੋਂ ਬਾਅਦ ਵੀ ਲਾ ਲਈਏ ਜਾਂ ਜਿਵੇਂ ਸ਼ਾਰਟਕਟ 'ਚ ਕਹਾਂ ਕਿ ਛੇਤੀ ਬੁੱਢੇ ਨਹੀਂ ਹੁੰਦੇ ਜੀ, ਹੋ ਤਾਂ ਜਾਂਦੇ ਨੇ, ਪਰ ਜਿਹੜਾ ਇਹਨਾਂ ਦਾ ਫਿਟਨੈਸ ਹੈ ਸਰੀਰਕ, ਉਹ ਆਪਦੀ ਐਨ ਕਾਇਮ ਰੱਖਦੇ ਨੇ ਜੀ।
ਹਾਂਜੀ, ਦੇਖੋ ਜੀ, ਸੰਗੀਤ ਜਿਹੜਾ ਹੈ ਰੂਹ ਦੀ ਖੁਰਾਕ ਹੈ।
ਹੂੰ।
Entertainment is the best part of life.
ਜੀ ਬਿਲਕੁਲ।
ਅਤੇ ਇਸ ਕਰਕੇ ਜਿਹੜਾ ਹੈ ਸੰਗੀਤ ਨਾਲ ਬੰਦਾ ਜੁੜਿਆ ਵਾ ਨਾ, ਅਤੇ ਬਕਾਇਦਾ ਤੌਰ 'ਤੇ ਉਹਨੂੰ ਮਤਲਬ ਥੋੜ੍ਹਾ ਜਿਹਾ ਖੁਸ਼ ਰਹਿਣਾ ਹੁੰਦਾ, ਅਤੇ ਖੁਸ਼ੀ ਜਿਹੜੀ ਹੈ ਬੰਦੇ ਨੂੰ ਛੇਤੀ ਕਿਤੇ ਮਤਲਬ ਬੁਢਾਪੇ ਵੱਲ ਜਾਣ ਨਹੀਂ ਦਿੰਦੀ।
ਹੂੰ।
ਦੂਜੀ ਗੱਲ ਹੈ ਵੀ ਮੈਨੂੰ ਕੋਈ ਨਸ਼ਾ ਵਗੈਰਾ ਹੈ ਨਹੀਂ ਗਾ ਜੀ, ਅਤੇ ਇਸ ਕਰਕੇ ਘਰੋਂ ਬਾਬੇ ਦੀ ਕਿਰਪਾ ਗਈ, ਠੀਕ ਹੈ, ਜਿੰਨੇ ਜੁਗਰੇ ਹੈਗੇ ਆ ਜੀ ਵੀ ਮਤਲਬ ਟਾਈਮ ਲੰਘੀ ਜਾਂਦਾ ਵਧੀਆ।
ਜੀ
ਮਤਲਬ ਇਸ ਤਰ੍ਹਾਂ ਕੋਈ ਹੋਰ ਕੰਮ ਨਹੀਂ, ਕੋਈ ਧੰਦਾ ਨਹੀਂ ਮੈਨੂੰ ਜੀ, ਬੱਚੇ ਸੈੱਟ ਨੇਗੇ ਅਤੇ ਮੈਥੋਂ ਮੈਂ ਕੋਈ ਹੋਰ ਕੰਮ ਵੀ ਨਹੀਂ ਕਰਦਾ।
ਜੀ।
ਸਰਗਰਮੀਆਂ ਜ਼ਰੂਰ ਐ ਨੇਗੀਆਂ ਵੀ ਮੈਂ ਮਤਲਬ ਗੀਤ ਲਿਖ ਲੈਂਦਾ ਗਾ ਅਤੇ ਉਸ ਤੋਂ ਬਾਅਦ ਮਾੜਾ ਮੋਟਾ ਮਤਲਬ ਬੱਚਿਆਂ ਨੂੰ ਕਹਿ ਦਿੰਦਾ ਵੀ ਕੋਈ ਨਾ ਕੋਈ ਗਾ ਲੈਂਦਾ ਗਾ।
ਹੂੰ ਹੂੰ।
ਅਤੇ ਇੱਕ ਮੇਰਾ ਪੋਤਾ ਵੀ ਗਾਉਂਦਾ ਗਾ, ਮੇਰਾ ਲੜਕਾ ਵੀ ਗਾਉਂਦਾ ਗਾ, ਉਹਦੇ ਵੀ ਦੋ ਤਿੰਨ ਗੀਤ ਰਿਕਾਰਡ ਹੋਏ ਨੇ ਅਤੇ ਮਾਸਟਰ ਜੀ ਦਾ।
ਜੀ ਜੀ
ਅਤੇ ਇਸ ਕਰਕੇ ਮਤਲਬ ਮੈਨੇ ਕੋਈ ਹੋਰ ਮੈਂ ਨਹੀਂ ਜ਼ਿਆਦਾ ਕਿਸੇ ਪਾਸੇ ਕੰਮ ਧੰਦਾ ਨਹੀਂ ਮੈਂ ਕਰਦਾ ਜੀ।
ਜੀ। ਹੂੰ।
ਅਤੇ ਉਹ ਸਾਡੇ ਪਲਾਟ ਹੈਗੇ ਬਾਹਰ, ਮੈਂ ਉੱਧਰ ਚਲਿਆ ਜਾਂਦਾ ਜੀ, ਉੱਧਰੋਂ ਸਬਜ਼ੀ ਭਾਜੀ ਲੈ ਆਈ ਦੀ ਆ, ਬਸ ਇਹ।
ਜੀ ਜੀ।
ਹਾਂਜੀ
ਸੋ ਵਧੀਆ ਲੱਗਿਆ ਜੀ ਮਾਸਟਰ ਜੀ ਤੁਹਾਡੇ ਨਾਲ ਅੱਜ ਗੱਲਬਾਤ ਕਰਕੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਹਾਂ
ਜੀ, ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਇਹ ਸਨ ਮਾਸਟਰ ਗੁਰਪਾਲ ਸਿੰਘ ਜੀ ਉਰਫ ਪਾਲ ਜੇਠੂਕਿਆਂ ਵਾਲੇ। ਅਕਸਰ ਹੀ ਆਪਾਂ ਗਾਣਿਆਂ ਦੇ ਵਿੱਚ ਸੁਣਦੇ ਹਾਂ, ਗੱਲਬਾਤ ਕੀਤੀ। ਅਗਲੀ ਵਾਰੀ ਆਪਾਂ ਕਿਸੇ ਹੋਰ ਵਿਸ਼ੇ ਤੇ ਜਾਂ ਕਿਸੇ ਹੋਰ ਸ਼ਖਸੀਅਤ ਦੇ ਰੂਬਰੂ ਕਰਵਾਵਾਂਗੇ। ਵੇਖਦੇ ਰਹੋ Rang Punjab De YouTube channel. Sat Sri ਅਕਾਲ।